ਹੈਂ, ਆ ਹੁਣ ਧੋ ਕੇ ਪਾਇਆ ਸੀ ਤੌਲੀਆ।
ਕੀ ਹੋ ਗਿਆ ਭਾਬੀ?
ਹੱਥ ਵੀ ਪੂੰਝਤੇ ਹੈ ਗੰਦੇ ਮੰਦੇ, ਹੁਣ ਧੋ ਕੇ ਹਟੀ ਆਂਗੀ, ਦਿਖਦਾ ਨਹੀਂ ਹੁੰਦਾ ਤੈਨੂੰ?
ਗੰਦੇ ਮੰਦੇ ਥੋੜੀ ਪੂੰਝੇ ਨੇ ਭਾਬੀ, ਮੈਂ ਦੋ ਕੁ ਭਾਂਡੇ ਧੋ ਕੇ ਆਈ ਸੀ, ਹੱਥ ਮੇਰੇ ਗਿੱਲੇ ਸੀ, ਮੈਂ ਪੂੰਝਣ ਲੱਗੀ, ਫੇਰ ਕੀ ਹੋ ਗਿਆ?
ਨਾ ਫਿਰ ਤੌਲੀਏ ਨਾਲ ਜ਼ਰੂਰੀ ਪੂੰਝਣੇ ਸੀ? ਹੋਰ ਕੱਪੜੇ ਨਾਲ ਪੂੰਝ ਲਾਂਦੀ, ਹੋਰ ਕੀ ਅੱਗ ਲੱਗੀ ਸਾਰੇ ਕੱਪੜਿਆਂ ਨੂੰ?
ਭਾਬੀ, ਐ ਕਾਹਤੋਂ ਬੋਲਦੀ ਐ? ਸੁੱਖੀ ਸਾਂਦੀ ਕੱਪੜੇ ਨੂੰ ਅੱਗ ਲਾਏਂਗੀ ਹੁਣ ਤੂੰ?
ਨਹੀਂ ਫਿਰ ਤੂੰ ਦੇਖ ਤਾਂ ਲੈ ਵੀ ਹੁਣ ਧੋ ਕੇ ਪਾਇਆਗਾ, ਹੈ ਤੇਰੇ ਹੱਥ ਗੰਦੇ ਹੋਣਗੇ ਕਿੰਨੇ।
ਭਾਬੀ, 200-300 ਰੁਪਏ ਦਾ ਸਾਰਾ ਇਹ ਤੌਲੀਆ ਹੈ, ਫਿਰ ਕੀ ਹੋ ਗਿਆ? ਗੰਦੇ ਹੱਥ ਕਿੱਥੋਂ ਆ ਗਏ? ਮੈਂ ਪਾਗਲ ਆ ਕੋਈ, ਮੈਂ ਗੰਦੇ ਹੱਥ ਪੂੰਝੂੰਗੀ ਤੌਲੀਏ ਨਾਲ?
ਨਾ।
ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ?
ਤੂੰ ਕਹੀਆਂ ਜਿਹੀਆਂ ਗੱਲਾਂ ਕਰਦੀ ਐ, 200-300 ਦਾ ਤੌਲੀਆ, ਫੇਰ ਜੇ 200-300 ਦਾ ਤੌਲੀਆ, ਤੇਰੇ ਹੱਥ ਪੰਝਾਉਣੇ ਨੇ ਤੌਲੀਏ ਨਾਲ?
ਭਾਬੀ, ਹੁਣ ਤੂੰ ਬੇਵਜ੍ਹਾ ਲੜਾਈਆਂ ਨਹੀਂ ਭਾਲਦੀ ਹੈਗੀ। ਜੇ ਮੈਨੂੰ ਪਤਾ ਹੁੰਦਾ ਤੇਰਾ ਤੌਲੀਆ, ਮੈਂ ਨਾ ਪੂੰਝਦੀ ਭਾਈ, ਚੁੰਨੀ ਦੇ ਲੜ ਨਾਲ ਪੂੰਝ ਲੈਂਦੀ, ਫਿਰ ਕੀ ਸੀਗਾ?
ਮੈਂ ਤਾਂ ਕੋਈ ਲੜਾਈ ਨਹੀਂ ਭਾਲਦੀ। ਨਾ ਫਿਰ ਤੂੰ ਚੁੰਨੀ ਦੇ ਲੜ ਨਾਲ ਹੀ ਪੂੰਝ ਲਾਂਦੀ, ਤੌਲੀਆ ਕਿ ਜ਼ਰੂਰੀ ਦਿਖਦਾ ਸੀ ਤੈਨੂੰ?
ਕੀ ਹੋ ਗਿਆ? ਕਿਉਂ ਲੜੀ ਜਾਨੀ ਆ ਤੂੰ ਐਵੇਂ?
ਆ ਹੁਣ ਤੌਲੀਆ ਧੋ ਕੇ ਪਾਇਆ ਸੀ ਸੁੱਕਣਾ, ਹੱਥ ਵੀ ਪੂੰਝਤੇ ਨਾਲ ਉਹਦੀ।
ਫੇਰ ਕੀ ਹੋ ਗਿਆ? ਅੱਗ ਲੱਗ ਗਈ ਤੌਲੀਏ ਨੂੰ?
ਹਾਂ, ਅੱਗ ਲੱਗ ਗਈ ਮੇਰੇ ਤੌਲੀਏ ਨੂੰ।
ਉਹ ਚੁੱਪ ਕਰ ਜਾ ਕਿਸੇ ਵੇਲੇ, ਤੂੰ ਘਰ ਦਾ ਮਾਹੌਲ ਤਾਂ ਦੇਖ ਲਿਆ ਕਰ। ਇਹ ਤਾਂ ਵਿਚਾਰੀ ਪਹਿਲੀ ਅੰਦਰੋਂ ਦੁਖੀ ਹੈ, ਉੱਤੋਂ ਤੂੰ ਕਲੇਸ਼ ਕਰਨ ਲੱਗ ਜਾ ਕਰ।
ਨਾ। ਇਹ ਕੱਲੀ ਦੁਖੀ ਹੈਗੀ, ਮੈਂ ਦੁਖੀ ਨਹੀਂ ਹੈਗੀ, ਮੇਰੀ ਵੀ ਤਾਂ ਸੱਸ ਸੀ।
ਸੱਸ ਤੇ ਮਾਂ ਦੇ ਵਿੱਚ ਫਰਕ ਹੁੰਦਾ ਹੈ, ਠੀਕ ਹੈ ਨਾ?
ਆਹੋ ਫਰਕ, ਸੋਨੂੰ ਫਰਕ ਲੱਗਦਾ, ਮੈਨੂੰ ਤਾਂ ਕੋਈ ਫਰਕ ਨਹੀਂ ਲੱਗਦਾ ਹੈਗਾ। ਮੈਂ ਤਾਂ ਬਥੇਰਾ ਪਿਆਰ ਕਰਦੀ ਸੀ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਹੈਗੀ। ਨਾਲੇ ਇਹ ਉਰੇ ਬੈਠੀ ਹੈਗੀ, ਹੁਣ ਆਪਦੇ ਸਹੁਰੇ ਕਦੋਂ ਜਾਊਗੀ?
ਵਗ ਜੂਗੀ, ਕੋਈ ਗੱਲ ਨਹੀਂ, ਬਾਈ ਹਜੇ ਕੰਮਾਂ 'ਚ ਉਲਝਿਆ ਹੋਇਆ ਥੋੜਾ ਮੋਟਾ, ਲੈਣ ਆਊਗਾ, ਵਗ ਜੂਗੀ।
ਤੇ ਕੱਲੀ ਬੱਸ ਤੇ ਨਹੀਂ ਜਾ ਸਕਦੀ ਹੈਗੀ, ਬੱਸਾਂ ਕੀ ਉਹ ਹੋ ਗਈਆਂ।
ਤੂੰ ਜ਼ਿਆਦੇ ਭੇਜ ਕੇ ਰਾਜੀ ਇਹਨੂੰ।
ਹਾਂ, ਭੇਜ ਕੇ ਰਾਜੀ ਆਂ, ਫਿਰ ਕੀ ਉਰੀ ਬੈਠੀ ਰਹੂਗੀ? ਹੁਣ ਆਪਦੇ ਸਹੁਰੇ ਜਾਵੇ ਅਗਲੀ।
ਫਿਰ ਇਹਦਾ ਘਰ- ਜੱਸੀ ਦਾ ਆਪਦਾ ਘਰ, ਉਰੇ ਬੈਠੀ ਨੂੰ ਫਿਰ ਕੀ ਹੋ ਜਾਊਗਾ?
ਦੇਖ ਭਾਬੀ, ਪਹਿਲੀ ਗੱਲ ਤਾਂ ਨਾ ਮੇਰੇ ਤੋਂ ਤੇਰੇ ਨਾਲ ਜੁਦਾਈ ਨਹੀਂ ਹੁੰਦੀ। ਦੂਜੀ ਗੱਲ, ਇਹ ਮੇਰੇ ਭਰਾ ਦਾ ਘਰ ਹੈ, ਮੇਰਾ ਜੀ ਚਾਹੇ ਮੈਂ ਜਦੋਂ ਤੱਕ ਇੱਥੇ ਬਹਿ ਸਕਦੀ ਹਾਂ, ਨਾਲੇ ਉੱਥੇ ਮੇਰਾ ਜੀ ਨਹੀਂ ਲੱਗਦਾ, ਤਾਂ ਇੱਥੇ ਬੈਠੀ ਆ ਮੈਂ।
ਨਾ ਪਰ ਸਾਰੀ ਉਮਰੇ ਹੁਣ ਉਰੇ ਬੈਠੀ ਰਹੇਂਗੀ? ਬਈ ਆਪਦੇ ਸਹੁਰੇ ਜਾ, ਉਰੇ ਲੀਡਰੀਆਂ ਘੋਟਣ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਮੈਂ ਭਾਬੀ ਕੀ ਲੀਡਰੀਆਂ ਘੋਟਤੀਆਂ ਤੇਰੇ ਤੇ? ਤੌਲੀਆ ਹੀ ਹੈ, ਕੋਈ ਗੱਲ ਨਹੀਂ, ਤੌਲੀਆ ਤੂੰ ਮੇਰੇ ਵਾਲਾ ਰੱਖ ਲਈ, ਮੈਂ ਤੇਰੇ ਵਾਲਾ ਲੈ ਜਾਊਂਗੀ।
ਨਾ ਮੈਂ ਤੇਰਾ ਤੌਲੀਆ ਕੀ ਕਰਨਾ ਹੈ? ਮੈਂ ਤਾਂ ਅੱਗ ਵੀ ਨੀ ਲਾਉਂਦੀ ਹੈਗੀ ਤੇਰੇ ਤੌਲੀਏ ਨੂੰ, ਮੈਂ ਤਾਂ ਆਪਦਾ ਰੱਖੂੰਗੀ, ਦੁਬਾਰੇ ਧੋ ਲੂੰਗੀ, ਕੋਈ ਨਾ।
ਉਹ ਚੁੱਪ ਕਰ ਜਾ, ਸੜੇ ਮੂੰਹ ਵਾਲੇ, ਚੁੱਪ ਕਰ ਜਾ, ਕਿਉਂ ਭਕਾਈ ਮਾਰਨ ਲੱਗੀ ਪਈ ਆ ਤੂੰ?
ਨਾ ਤੂੰ ਜ਼ਿਆਦਾ ਨਹੀਂ ਮੇਰੇ ਕਰਾਉਂਦਾ ਹੈਗਾ ਆਪਦੀ ਭੈਣ ਦੀ?
ਕਿਉਂ ਕਰਾਉਂਗਾ ਨਹੀਂ ਮੈਂ ਭੈਣ ਦੀ ਮੇਰ?
ਕਿਉਂ ਕਰਵਾਵੇਂ?
ਹੋਰ ਕੌਣ ਕਰਾਊ ਵਿਚਾਰੀ ਦੀ?
ਉਰੇ ਲੀਡਰੀਆਂ ਜੇ ਘੁੱਟੀ ਜਾਂਦੀ ਹੈ ਬੈਠੀ।
ਕਿੰਨਾ ਕੀ ਕਹਤਾ ਲੀਡਰ ਘੁੱਟੂ ਨਹੀਂ ਤੈਨੂੰ?
ਬਥੇਰੀਆਂ ਲੀਡਰੀਆਂ ਘੋਟਦੀ, ਤੈਨੂੰ ਦੱਸ ਨਹੀਂ ਸਕਦੀ ਹੈਗੀ।
ਬਾਈ ਮੇਰੇ ਹੁੰਦੇ ਨੇ, ਇਹਦੇ ਪਿਓ ਦਾ ਘਰ ਆ, ਇਹਦੀ ਮਾਂ ਦਾ ਘਰ ਆ, ਇਹਦੇ ਭਾਈ ਦਾ ਘਰ, ਇਹਦਾ ਲੀਡਰ ਘੋਟੂਗੀ, ਠੀਕ ਹੈ ਨਾ?
ਐ ਕਿਵੇਂ ਘੋਟੂਗੀ?
ਸੁੱਖ ਦਾ ਸਾਹ ਲੈਣ ਦੇ ਵਿਚਾਰੀ ਨੂੰ ਉਰੇ ਤੂੰ।
ਸਾਡਾ ਘਰ ਨਹੀਂ ਹੈਗਾ ਉਰੇ, ਇਹਦਾ ਕੱਲੀ ਦਾ ਹੋ ਗਿਆ।
ਉਹ ਕੀ ਸੋਚੂਗੀ ਓਏ? ਉਹ ਹਜੇ ਇਹਦੀ ਮਾਂ ਮੈਨੂੰ ਕਿੰਨੇ ਕੁ ਦਿਨ ਹੋ ਗਏ ਵਿਚਾਰੀ ਨੂੰ, ਦੱਸੀ ਮਾੜਾ ਜਿਹਾ।
ਫੇਰ ਵਿਆਹ ਤੀ ਕਰਤੀ, ਆਪਦੇ ਘਰੇ ਜਾਵੇ ਭਾਈ, ਮੈਂ ਵੀ ਤਾਂ ਆਪਦੇ ਘਰੇ ਹੀ ਆ ਹੁਣ, ਮੈਂ ਕੀ ਆਪਦੇ ਉੱਥੇ ਬੈਠੀ ਆ ਪੇਕੇ?
ਓਏ ਉਹਦੀਆਂ ਯਾਦਾਂ ਨੇ ਉਰੇ ਉਹਦੀ ਮਾਂ ਨਾਲ, ਉਹ ਕੰਧਾਂ ਨੂੰ ਦੇਖਦੇ ਜਿੱਥੇ ਖੜ ਖੜ ਆਪਦੀ ਮਾਂ ਨਾਲ ਗੱਲਾਂ ਕਰਦੀ ਰਹੀ ਆ, ਉਹਨਾਂ ਕੱਪੜੇ ਨਾਲ ਪਿਆਰ ਆ ਇਹਨੂੰ।
ਫਿਰ ਯਾਦਾਂ ਤਾਂ ਹਮੇਸ਼ਾ ਹੀ ਰਹਿਣਗੀਆਂ, ਫਿਰ ਉਰੇ ਬੈਠੀ ਰਹੂਗੀ ਹਮੇਸ਼ਾ।
ਉਹ ਵਗ ਜੂਗੀ, ਤੇਰੀ ਕੀ ਸੂਲ ਕਰਦੀ ਐ? ਤੂੰ ਬਾਜ ਤੈਨੂੰ ਦੁੱਖਾ ਕੋਈ, ਆਪਦੇ ਪੇਕੇ ਲੰਘ ਜਾ ਤੂੰ।
ਕਿਉਂ ਜਾਵਾਂ ਮੈਂ ਤਾਂ ਆਪਦੇ ਪੇਕੇ ਕੋਈ ਨਹੀਂ ਜਾਂਦੀ ਹੈਗੀ।
ਅਗਲੇ ਉੱਠਦਾ ਨਹੀਂ ਕੰਜਰ ਕੋਈ।
ਹਾਂ, ਤੁਸੀਂ ਜ਼ਿਆਦੇ ਉੱਠਦੇ ਹੋ, ਤੁਸੀਂ ਜ਼ਿਆਦੇ ਉੱਠਦੇ ਹੋ ਤਾਂ ਹੀ ਤਾਂ ਉਰੇ ਬਹਿੰਦੀ ਹੈਗੀ।
ਉੱਠਦਾ ਨਹੀਂ ਹੈਗਾ ਤੈਨੂੰ ਕੋਈ। ਤਾਂ ਨਹੀਂ ਜਾਂਦੀ ਹੈਗੀ ਤੂੰ। ਉੱਠੀ ਤਾਂ ਹੋਈ ਆ। ਕਲੇਸ਼ ਦਾ ਘਰ।
ਹਾਂ, ਮੈਨੂੰ ਕੋਈ ਉੱਠਦਾ ਨਹੀਂ ਹੈਗਾ ਉੱਥੇ।
ਉੱਠਦਾ ਨਹੀਂ ਹੈਗਾ। ਆਂਢ ਗੁਆਂਢ ਕਹੂਗਾ ਭੈਣ ਹਜੇ ਪਰਸੋਂ ਦਿਨ ਲੰਘੇ ਨੇ ਮਾਂ ਮੈਨੂੰ ਹੁਣ ਤੜਕੇ ਲੱਗੀ ਫੇਰ ਕਲੇਸ਼ ਕਰਨ, ਸਿਆਪਾ ਖਾਨਾ।
ਹੁਣ ਮਹੀਨਾ ਹੋਣ ਵਾਲਾ ਹੋ ਗਿਆ, ਦੱਸ ਕੀ ਹੁਣ ਉਰੀ ਬੈਠੀ ਰਹੂਗੀ ਇਹ?
ਬਾਈ ਚਾਹੇ ਸਾਲ ਹੋ ਜੇ, ਠੀਕ ਹੈ, ਮੇਰੀ ਭੈਣ ਦਾ ਜਿੱਦਣ ਆਪਦਾ ਮਨ ਕਰੂ ਜਾਣ ਨੂੰ ਉਦਣ ਜਾਊਗੀ, ਉਦਣ ਛੱਡ ਕੇ ਆਊਂਗਾ, ਚਾਹੇ ਭਾਜੀ ਲੈਣ ਆਉਣ, ਨਹੀਂ ਭਾਈ ਤਾਂ ਉਰੀ ਬੈਠੂਗੀ। ਗੱਲ ਖਤਮ ਹੈ।
ਚੱਲ ਫਿਰ ਐਂ ਕਰਦੇ ਆ, ਮੈਂ ਤੇ ਪ੍ਰੀਤ ਵਗ ਜਾਂਦੇ, ਆਪਦੇ ਪੇਕੇ ਬਿਠਾਈ ਰੱਖੀਂ, ਆਪਦੀ ਭੈਣ ਨੂੰ ਸਦਾ ਹੀ ਬਿਠਾਈ ਰੱਖੀਂ ਭਾਈ।
ਇਹ ਕੀ ਗੱਲ ਬਣੀ?
ਆਹੋ।
ਨਾ ਪ੍ਰੀਤ ਨੂੰ ਕਿਉਂ ਕਹਿੰਦੀ ਹੈ ਪ੍ਰੀਤ ਨਾਲ ਜਾਊ ਤੇਰੇ?
ਹਾਂ ਫਿਰ।
ਦੁੱਖ ਤਾਂ ਤੈਨੂੰ ਇਕੱਲੀ ਨੂੰ, ਤੂੰ ਜਾ ਨਾ ਫਿਰ ਇਕੱਲੀ।
ਮੈਂ ਤਾਂ ਪ੍ਰੀਤ ਨੂੰ ਵੀ ਨਾਲ ਲੈ ਕੇ ਜਾਊਂਗੀ।
ਫਿਰ ਐਂ ਕਹਿੰਦਾ ਵੀ ਮੈਂ ਘਰ ਪੱਟਦੀ ਆ, ਉਂਗਲਾਂ ਲਾਉਣੀਆਂ ਮੈਂ ਉਹਨੂੰ ਵੀ।
ਘਰ ਪੱਟਦੀ ਆ? ਘਰ ਤੇਰੀ ਭੈਣ ਪੱਟਦੀ ਹੈਗੀ, ਮੈਂ ਨਹੀਂ ਪੱਟਦੀ ਹੈਗੀ।
ਭੈਣ ਪੱਟਦੀ ਆ ਮੇਰਾ ਘਰ?
ਆਹੋ।
ਨਾ ਕੀ ਕਹਿੰਦੀ ਆ? ਆ ਤੌਲੀਏ ਦੀ ਗੱਲ ਚ ਕਿੱਡੀ ਕੁ ਹੈ?
ਦੁੱਧ ਦੀਆਂ ਅੱਡੀਆਂ ਗੜਬਿਆਂ ਭਰ ਭਰ ਪੀਂਦੀ ਹੈਗੀ, ਦੱਸ ਹੈ ਕੀ ਲੋੜ ਪੈਂਦੀ ਹੈ ਭਾਈ? ਆਪਦੇ ਸਹੁਰਿਆਂ ਤੇ ਲਿਆਇਆ ਕਰੇ ਨਹੀਂ। ਪੀੜਾ ਹੁੰਦਾ ਜੇ।
ਕਿੱਡੀ ਸ਼ਰਮ ਦਾ ਘਾਟਾ ਤੈਨੂੰ ਜੱਸੀ, ਕਿੰਨਾ ਸ਼ਰਮ ਦਾ ਘਾਟਾ ਤੈਨੂੰ। ਕਿੱਡੀ ਕੁ ਗੱਲ ਐ ਜੇ ਖਾ ਪੀ ਲੈ, ਖਾਣ ਪੀਣ ਨਾਲ ਕੋਈ ਘਟ ਜਾਂਦੀ ਹੈ ਚੀਜ਼? ਜੇ ਆਪਾਂ ਵਿਅਰਥ ਕਰੀਏ ਚੀਜ਼ ਦਾ ਫੇਰ ਨੁਕਸਾਨ ਹੁੰਦਾ ਹੈ। ਖਾਣ ਪੀਣ ਨਾਲ ਕੋਈ ਚੀਜ਼ ਘਟਦੀ ਨਹੀਂ ਹੁੰਦੀ ਹੈਗੀ।
ਮੈਂ ਨੀ ਇਹਨੂੰ ਖਾਣ ਦਿੰਦੀ ਹੈਗੀ ਫਿਰ, ਆਪਦੇ ਵਿਆਹ ਤੇ ਕਰਤੇ, ਆਪਦੇ ਸਹੁਰੇ ਖਾਵੇ ਅਗਲੀ ਜਾ ਕੇ।
ਤੂੰ ਪੱਲਿਓਂ ਖਵਾਉਣੀ ਐ?
ਹਾਂ।
ਤੇਰੇ ਪੇਕੇ ਪੈਸੇ ਦਿੰਦੇ ਨੇ?
ਕਿਉਂ, ਮੇਰਾ ਘਰ ਨਹੀਂ ਹੈਗਾ? ਸਾਡਾ ਘਰ ਨਹੀਂ ਹੈਗਾ?
ਤੁਹਾਡਾ ਘਰ ਨਹੀਂਗਾ, ਹੋਣੀ ਲੱਗੀ ਪਿਆ ਬਕਵਾਸ ਕਰਨ।
ਤੁਹਾਡਾ ਕੱਲਿਆਂ ਦਾ ਹੋ ਗਿਆ, ਤੇਰੀ ਭੈਣ ਦਾ ਹੋ ਗਿਆ।
ਓਨਾ ਚਿਰ ਤਾਂ ਬਈ ਸਾਡਾ ਹੀ ਰਹੂਗਾ ਜਾਂ ਮੇਰੀ ਭੈਣ ਉਰੇ ਆਊਗੀ, ਠੀਕ ਹੈ ਨਾ?
ਬਿਠਾਈ ਰੱਖ ਫਿਰ।
ਫਾਲਤੂ ਹੱਕ ਨਾ ਜਮਾ ਕੇ, ਜਿਹੜੀ ਚੀਜ਼ ਦਾ ਹੱਕ ਹੈਗਾ ਉਹ ਚੀਜ਼ ਦਾ ਹੱਕ ਰੱਖ ਬਸ ਤੂੰ। ਜੇ ਤੈਨੂੰ ਕਿਸੇ ਦੀ ਘਾਟ ਹੋ ਤੂੰ ਮੈਨੂੰ ਦੱਸ, ਮੈਂ ਲੈ ਕੇ ਦਿੰਦਾ। ਤੌਲੀਆ ਸੀ ਤੈਨੂੰ ਹੋਰ ਲੈ ਕੇ ਦੇ ਦਿੰਦਾ ਮੈਂ।
ਲਿਆ ਕੇ ਦੇ ਦੇ ਫਿਰ।
ਅਲਮਾਰੀ ਭਰੀ ਪਈ ਐ, ਚੱਕ ਲੈ, ਮੇਰੇ ਵਾਲਾ ਵਰਤ ਲੈ।
ਕੋਈ ਨਹੀਂ ਹੈਗਾ, ਮੈਨੂੰ 300-400 ਵਾਲਾ ਹੋਰ ਲਿਆ ਕੇ ਦੇ ਫਿਰ।
ਹਾਂ, 300 ਵਾਲਾ ਹੋਰ ਲਿਆ ਕੇ ਦੇ।
ਤੇਰੀ ਭੈਣ ਨੂੰ ਚੱਕ ਕੇ ਦੇ ਦੇ।
ਦੇ ਦੂੰਗਾ, ਕੋਈ ਗੱਲ ਨਹੀਂ।
ਸਾਰੀਆਂ ਚੀਜ਼ਾਂ ਹੀ ਢੋਊਗੀ ਉਹ, ਆਪਦੇ ਸਹੁਰੇ ਲੈ ਕੇ ਜਾਊਗੀ ਸਾਰੀਆਂ।
ਇਹ ਤਾਂ ਭਾਈ ਲੈ ਕੇ ਜਾਊਗੀ, ਠੀਕ ਆ? ਇਹਦਾ ਪੇਕਾ ਘਰ ਆ, ਇਹ ਤਾਂ ਲੈ ਕੇ ਜਾਊ, ਜਿਹੜੀ ਚੀਜ਼ ਨੂੰ ਪਸੰਦ ਹੋਊ ਇਹ ਤਾਂ ਲੈ ਕੇ ਜਾਊ।
ਇਹ ਕੀ ਗੱਲ ਹੋਈ? ਅੱਛਾ, ਪੇਕਾ ਘਰ ਹੈ ਵੀ ਹਰੇਕ ਚੀਜ਼ ਆਪਦੇ ਸਹੁਰੇ ਲੈ ਕੇ ਜਾਊਗੀ ਫਿਰ?
ਮਰਜ਼ੀ ਅਗਲੀ ਦੀ।
ਐ ਕਿਵੇਂ ਮਰਜ਼ੀ ਹੋਈ?
ਐਂ ਚੱਲੂ ਮਰਜ਼ੀ ਦਾ ਫਿਰ।
ਹਾਂ, ਚੱਲੂਗੀ ਮਰਜ਼ੀ। ਆਪਦੀ ਭੈਣ ਦਾ ਹੋ ਕੇ ਬੈਠ ਗਿਆ।
ਮੈਂ ਜੱਸੀ ਤੇਰਾ ਵੀ ਆ ਤੇ ਮੈਂ ਉਹਦੀ ਭੈਣ ਦਾ ਵੀ ਆ, ਠੀਕ ਹੈ ਨਾ? ਮੈਂ ਜਿਹੜਾ ਬੰਦਾ ਸਹੀ ਹੋਊਗਾ ਉਹ ਬੰਦਾ ਪੱਖ ਪੂਰੂੰਗਾ। ਜੇ ਇੱਥੇ ਤੂੰ ਸਹੀ ਹੁੰਦੀ ਤੇਰਾ ਪੱਖ ਪੂਰਦਾ, ਹੁਣ ਤੇ ਭੈਣ ਸਹੀ ਸੀ ਭੈਣ ਦਾ ਪੱਖ ਪੂਰਿਆ।
ਐ ਫਿਰ ਘਰ ਨਹੀਂ ਖਵਾਇਆ ਜਾਂਦਾ ਹੈਗਾ, ਬਣ ਜਾ ਆਪਦੀ ਭੈਣ ਦਾ, ਮੈਨੂੰ
ਤੂੰ ਲਿਆ ਕੇ ਦਿੰਨੀ ਆ ਕਿਸੇ ਪਾਸਿਓਂ? ਖਵਾਇਆ ਨਹੀਂ ਜਾਂਦਾ ਘਰ ਨਾਲੇ ਹੋਰ। ਤੜਕੇ ਲੱਗ ਜਾਂਦੇ ਆ ਭੌਂਕਣ ਕੁੱਤੇ ਵਾਂਗੂ। ਬੂਥੜ ਕਟਾਊਗੀ। ਗੱਲ ਨਹੀਂ ਬਾਤ ਨਹੀਂ ਹੈਗੀ ਵੀ ਤੈਨੂੰ ਦੱਸ ਉਰੇ ਕੀ ਕਹਿੰਦੀ ਆ, ਚੁੱਭਦੀ ਆ ਤੈਨੂੰ ਉਹ? ਆਪਦਾ ਕੰਮ ਕਰਦੀ ਆ, ਓਨਾ ਕੁ ਖਾ ਲੈਂਦੀ ਐ। ਪੰਗੇ ਲੈਣ ਦੀ ਆਦਤ ਆ ਨਾ ਜਨਾਨੀ, ਜਿਹੜੀ ਪੰਗੇ ਲੈਣ ਦੀ ਆਦਤ ਨਹੀਂ ਉਹ ਨਹੀਂ ਜਾਂਦੀ ਨਾ।
ਕੀ ਹੋਈ ਜਾਂਦਾ ਓਏ?
ਕੁਛ ਨਹੀਂ, ਜਿਹੜੀ ਪੈਪ ਜੀ ਇਕੱਠੀ ਕਰਦੇ ਸੀ ਮੈਂ ਤਾਂ।
ਇਹ ਤਾਂ ਮੈਨੂੰ ਵੀ ਦਿਸਦਾ ਆ, ਕੀ ਕਹੀ ਜਾਂਦਾ ਸੀ, ਕੀ ਹੋ ਗਿਆ?
ਹੋਣਾ ਕੀ ਆ, ਅੱਜ ਜੱਸੀ ਤੜਕੇ ਫੇਰ ਲੱਗ ਪਈ ਤੇ ਭੈਣ ਨਾਲ ਜੱਫਾ ਲਾ ਕੇ ਬਹਿ ਗਈ।
ਕਾਹਦੇ ਪਿੱਛੇ? ਇਹੀ ਕੰਜਰ ਕਲੇਸ਼, ਉਹ ਚਾਰ ਦਿਨ ਆਈ ਆ, ਕਾਹਨੂੰ ਕੱਟ ਲੈਣ ਦੋ ਦਿਨ।
ਓਏ ਹੋਰ ਉਹੀ ਗੱਲ ਮੈਂ ਸਮਝਾਈ ਐ, ਰੋਟੀ ਖਾ ਕੇ ਉਹਨੇ ਤੌਲੀਏ ਨਾਲ ਹੱਥ ਪੂੰਝਤੇ ਹੋਣਗੇ ਜੱਸੀ ਨਾਲ। ਉਹ ਕਿ ਹਾਂ ਹਾਂ, ਮੇਰੇ ਤੌਲੀਏ ਨਾਲ ਹੱਥ ਕਿਉਂ ਪੂੰਝੇ ਭਾਈ, ਤੈਂ ਤਾਂ ਨੁਕਸਾਨ ਕਰਤਾ ਤੌਲੀਆ ਤਾਂ ਮੇਰਾ ਮਹਿੰਗਾ ਤੌਲੀਆ ਐ, ਇੰਨਾ ਕੁਝ ਬੋਲੀ ਉਹਨੂੰ। ਹਾਲਾਂਕਿ ਮੈਂ ਤਾਂ ਫਿਰ ਝਾੜ ਕੇ ਰੱਖਤੀ। ਮੈਂ ਜੇ ਤੈਨੂੰ ਦੁੱਖ ਲੱਗਦਾ ਨਾ ਆਪਦੇ ਪੇਕੇ ਤੂੰ ਵਗ ਜਾ ਭਾਈ, ਇਹ ਨਹੀਂ ਜਾਂਦੀ ਹੈਗੀ।
ਫੇਰ ਕੀ ਲੋਹੜਾ ਆ ਗਿਆ ਸੀਗਾ? ਉਹ ਤਾਂ ਜਾਂਦੀ ਸੀ ਜਵਾਕੜੀ, ਮੈਂ ਰੋਕ ਲਈ। ਮੈਂ ਕਿਹਾ ਕੋਈ ਗੱਲ ਨਹੀਂ ਭਾਈ, ਹਜੇ ਤੂੰ ਰਹਿ, ਫੇਰ ਵਗ ਜੀਂ।
ਡੈਡੀ, ਉਹ ਤਾਂ ਗੱਲ ਮੈਂ ਵੀ ਸਮਝਦਾ ਵੀ ਚੱਲ ਭੈਣ ਦਾ ਆਪਦਾ ਘਰ ਆ, ਕਿਉਂ ਜਾਵੇ। ਹੁਣ ਮਾਂ ਦਾ ਦੁੱਖ ਸਭ ਤੋਂ ਜ਼ਿਆਦਾ ਤਾਂ ਵਿਚਾਰੀ ਉਸੇ ਨੂੰ ਹੀ ਆ। ਹੁਣ ਇਹਨਾਂ ਨੂੰ ਦੁੱਖ ਦਾ ਕੀ ਪਤਾ, ਇਹਨਾਂ ਦੀ ਤਾਂ ਸੱਸ ਲੱਗਦੀ ਸੀ ਨਾ ਉਹ।
ਉਹ ਗੱਲ ਤਾਂ ਉਹੀ ਆ ਭਾਈ, ਉਹ ਕਹਿੰਦੇ ਹੁੰਦੇ ਆ ਮਾਵਾਂ ਨਾਲ ਹੀ ਪੇਕੇ ਹੁੰਦੇ ਆ, ਪਰ ਜੇ ਭਰਜਾਈ ਚੰਗੀ ਹੋਵੇ ਤਾਂ ਵੀ ਜਿਉਂਦੇ ਜਾਗਦੇ ਰਹਿੰਦੇ ਹੁੰਦੇ ਨੇ ਪੇਕੇ। ਪਰ ਇਹਨੂੰ ਆਪ ਨਹੀਂ ਸੋਚ ਹੈਗੀ ਵੀ ਭਾਈ ਜੇ ਮੇਰੇ ਸੱਸ ਮਰ ਗਈ ਤਾਂ ਮੈਂ ਇਹਦੀ ਮਾਂ ਮਰਨ ਕੇ ਰਹਾਂ ਹੈ, ਕਿੱਥੇ ਉਹਨੂੰ ਤਾਨੇ ਮਿਹਣੇ ਮਾਰਦੀ ਆ, ਕਿਵੇਂ ਦਿਲ ਲੱਗੂ ਉਹਦਾ ਜਵਾਕੜੀ ਦਾ।
ਉਹੀ ਗੱਲ ਆ, ਜੇ ਪਿੱਛੋਂ ਪਰਿਵਾਰ ਚੱਜ ਦਾ ਹੋਵੇ ਨਾ ਡੈਡੀ, ਫੇਰ ਹੁੰਦਾ। ਐ ਜੀ ਮਾਂ ਇਹਨੂੰ ਮੱਤਾਂ ਦਿੰਦੀ ਹੋਈ ਦੀਆਂ, ਉਹ ਜੀਆਂ ਗਾਹਾਂ ਉਹੀ ਗੱਲ ਉਰੇ ਆ ਕੇ ਕਰਤੂਤ ਖੰਡੇਈ ਜਾਂਦੀ ਆ। ਅਕੇ ਮੈਂ ਤਾਂ ਪ੍ਰੀਤ ਨੂੰ ਵੀ ਕਹਿਣੀ ਆ ਵੀ ਅਸੀਂ ਤਾਂ ਦੋ ਹੀ ਜਾਣੀ ਆ ਘਰੋਂ। ਮੈਂ ਵਗ ਜਾਓ ਭਾਈ, ਦੋ ਹੀ ਵਗ ਜਾਓ ਫਿਰ, ਹੱਲ ਹੀ ਨਹੀਂ ਹੈਗਾ ਜਦੋਂ ਕੋਈ। ਕਦੇ ਮੈਂ ਤੁਸੀਂ ਚਾਬੀਆਂ ਪਿੱਛੇ ਲੱਗ ਕੇ ਕਲੇਸ਼ ਕਰਨ ਲੱਗ ਜਾਂਦੀ ਹੋ, ਕਦੇ ਤੌਲੀ ਪਿੱਛੇ, ਕਦੇ ਕਾਹਦੇ ਪਿੱਛੇ।
ਇੱਕ ਵੀ ਨਹੀਂ ਸਿਆਣੀ ਦੋਨੇ, ਬਸ ਤੈਨੂੰ ਪਤਾ ਹੀ ਆ ਇਹਨਾਂ ਦਾ ਦਿਮਾਗ ਹੀ ਹੈ ਨਹੀਂਗਾ। ਆਪਦੇ ਘਰ ਵਾਸਤੇ ਦਾ ਦਿਮਾਗ ਹਰੇਕ ਦਾ ਹੁੰਦਾ, ਪਰ ਬਗਾਨੇ ਘਰ ਵਾਸਤੇ ਨਹੀਂ ਹੁੰਦਾ। ਇਹ ਬਗਾਨੇ ਹੀ ਸਮਝਦੀਆਂ ਨੇ।
ਬਗਾਨੇ ਸਮਝਦੇ ਡੈਡੀ, ਬਗਾਨੇ ਸਮਝਦੀਆਂ ਨੇ।
ਹੈ ਬਸ ਇਹਨਾਂ ਨੂੰ ਚਾਬੀ ਚਾਹੀਦੀ ਆ, ਸੰਦੂਕ ਦੀ ਚਾਬੀ ਫੜਾ ਦੇ, ਹੁਣ ਫੁੱਲ ਵਾਂਗੂ ਖਿੜ ਜਾਣਗੀਆਂ।
ਪੂਰਾ ਪੂਰਾ ਇਹ ਤਾਂ ਭਾਲਦੀਆਂ ਨੇ ਇਹ।
ਚਾਬੀ ਫਿਰ ਮੈਂ ਜਿਉਂਦੇ ਜੀ ਤਾਂ ਹੁਣ ਫੜਾਉਂਦਾ ਨਹੀਂ, ਮੈਂ ਚਾਹੇ ਊਂ ਫੜਾ ਹੀ ਦਿੰਦਾ। ਜੇ ਇਹੋ ਜਿਹਾ ਕੁਛ ਕਰਦੀਆਂ ਨੇ ਨਾ, ਮੈਂ ਲਿਖਾ ਕੇ ਬੇਦਖਲ ਆਪਦਾ ਜਿੱਥੇ ਮਰਜ਼ੀ ਰਹੋ, ਸਾਰਾ ਕੁਝ ਕੁੜੀ ਦੇ ਨਾਲ ਲਵਾ ਦੂੰਗਾ।
ਲੋੜ ਨਹੀਂ ਡੈਡੀ, ਮੈਂ ਤਾਂ ਆਪ ਤੁਹਾਡੇ ਹੱਕ 'ਚ ਆ, ਚਾਬੀ ਚ ਫੜਾਉਣ ਦੀ ਲੋੜ ਹੀ ਨਹੀਂ ਹੈਗੀ ਹਜੇ।
ਹਾਂ, ਫਿਰ ਹੋਰ ਕੀ ਆ,
ਪਹਿਲਾਂ ਬੇਸ਼ੱਕ ਮੈਂ ਕਹਿ ਦੂੰ ਸੀ ਮਾੜਾ ਮੋਟਾ।
ਫੜਾਉਂਦਾ ਕਿਹੜਾ ਚਾਬੀ ਇਹਨਾਂ ਨੂੰ ਕੰਜਰ।
ਹਾਂ ਹਾਂ, ਚੱਲ ਕੋਈ ਨਹੀਂ, ਚਾਹ ਪਾਣੀ ਪੀ ਲਾ।
ਕੀ ਚਾਹ ਪਾਣੀ ਪੀ ਲਾ, ਮਾੜਾ ਜਿਹਾ ਬਾਹਰ ਵਗ ਜਾਂਦਿਆਂ ਨੂੰ ਇਹ ਸਿਆਪਾ ਛੇੜ ਕੇ ਬਹਿ ਜਾਂਦੀਆਂ ਨੇ। ਸ਼ਰਮ ਮੰਨ ਲਓ ਮਾੜੀ ਮੋਟੀ।
ਕਿੱਡਾ ਕਿੱਡਾ ਕੱਖ ਹੋਇਆ ਪਿਆ ਇਹ ਚ ਵੀ ਹੈ। ਸਾਫ਼ ਕਰਾਂ ਇੱਕ ਦਿਨ, ਕਰਨੀ ਪਊਗਾ ਮੈਨੂੰ ਇਹ, ਹੋਰ ਕੌਣ ਕਰੂਗਾ?
ਕੀ ਹੋ ਗਿਆ ਭਾਈ, ਬੜੋੜ ਜੇ ਕਰੀ ਜਾਂਦੀ ਐ, ਸੱਪ ਸਲੋਟੀ ਐ?
ਆ ਸੱਪ ਸਲੂਟੀ ਕਾਹਨੂੰ ਮੈਂ ਚਾਚਾ, ਆ ਤਾਂ ਮਹਾ ਕੱਖ ਕਿੰਨਾ ਹੋਇਆ ਪਿਆ ਦੇਖ ਲੈ, ਹੈ ਸਾਫ਼ ਕਰਨ ਵਾਲਾ ਹੋ ਰਿਹਾਗਾ।
ਹੈਂ, ਇਹ ਹੋਰ ਅੱਜ ਕੱਲ ਹੁੰਦਾ ਹੈ ਨਾ ਜਿਆਦਾ ਯਾਰ, ਰੁੱਤ ਮੌਸਮ ਮੀਂਹ ਕਣੀ ਦੀ ਹੋ ਜਾਂਦੀ ਐ ਭਾਈ।
ਹੋਰ ਐਂ ਕਹਿੰਦੀ ਸੀ ਮੈਂ ਚੱਲ ਸਾਫ਼ ਕਰ ਦੂੰਗੀ ਹੌਲੀ ਹੌਲੀ ਇੱਕ ਦੋ ਦਿਨਾਂ ਚ।
ਹਾਂ, ਮੈਂ ਤਾਂ ਐ ਕਹਿੰਦਾ ਸੀ ਭਾਈ ਪੱਗ ਦਿਓ ਕੱਢ ਕੇ ਮੇਰੀ ਉਹ ਸੰਦੂਰੀ ਜੀ।
ਹਾਂ, ਕਿਹੜੀ ਪੱਗ ਆ? ਸੰਦੂਰੀ ਪੱਗ?
ਹਾਂ,
ਉਹ ਤਾਂ ਫਿਰ ਮੇਰੀ ਮੰਮੀ ਵਾਲੀ ਪੇਟੀ ਚ ਹੈਗੀ।
ਚੱਲ ਪੇਟੀ ਚੋਂ ਕੱਢ ਦਿਓ ਭਾਈ। ਬਿੱਲੂ ਪੈ ਰਿਹਾ ਖਹਿੜੇ, ਸਹੁਰੇ ਜਾਂਦਾ ਹੋਣਾ।
ਅੱਛਾ।
ਉਹਦੇ ਘਰ ਵਾਲੀ ਕਰੀ ਬੈਠੀ ਐ ਹਿੰਡ, ਕਹਿੰਦੀ ਉਹ ਉਹਦੇ ਕੋਲੇ ਹੋਰ ਭਈ ਆਹ ਰੰਗ ਹੋਣੇ, ਕਹਿੰਦੀ ਸੂਟ ਨਾਲ ਦੀ ਪਾ।
ਅੱਛਾ, ਹਾਂ ਮੈਚਿੰਗ।
ਆ ਕਰਦੇ ਨੇ ਅੱਜ ਮਿਚਿੰਗ। ਹਾਂ, ਮਿਚਿੰਗ ਕਰਦੇ ਨੇ, ਐ ਨਹੀਂ ਦੇਖਦੇ ਵੀ ਇਹ ਤਾਂ ਨਿਆਣੇ ਕਰਦੇ ਨੇ ਕੰਜਰ ਤੇ, ਹੁਣ ਤਾਂ ਸਿਆਣਿਆਂ ਦਾ ਵੀ ਧਿਰਗ ਹੱਲਿਆ ਪਿਆ, ਉਹ ਵੀ ਮਿਚਿੰਗਾਂ ਕਰਦੇ ਨੇ।
ਹਾਂ ਹੋਰ ਫਿਰ ਉਹ ਹੈ, ਚਾਬੀ ਨਹੀਂ ਹੈਗੀ ਮੇਰੇ ਕੋਲੇ।
ਹੈਂ, ਚਾਬੀ ਤਾਂ ਲੈ ਲੈ ਕਦੇ, ਉਹਦੇ ਚਾਚੇ ਦੀ ਪੱਗ ਕੱਢਣੀ ਆ ਅੰਦਰੋਂ ਪੇਟੀ ਚੋਂ, ਕਿਹਦੇ ਕੋਲੇ ਆ?
ਚੱਲ ਫਿਰ ਵਧੀਆ, ਨਾਲ ਤਾਂ ਬਹਾਨਾ ਮਿਲ ਗਿਆ ਮੈਨੂੰ ਹੁਣ। ਹੈ ਉਹ ਤਾਂ ਲਵਪ੍ਰੀਤ ਕੋਲੇ ਹੈਗੀ।
ਅੱਛਾ, ਲੈ ਕੀ ਕਿਹਾ ਤੈਂ?
ਹਾਂ, ਕੁਛ ਵੀ ਨਹੀਂ, ਕੁਛ ਵੀ ਨਹੀਂ,
ਸਾਰਾ ਪਤਾ ਹੈ ਮੈਨੂੰ, ਇੰਨਾ ਕੁ ਤਾਂ ਸੁਣਦਾ ਹੈ ਮੈਨੂੰ। ਕਹਿੰਦੀ ਬਹਾਨਾ ਮਿਲ ਗਿਆ, ਕੀ ਕੱਢੇਗੀ ਉਹ ਚੋਂ ਬਹਾਨੇ ਨੂੰ?
ਕੁਛ ਵੀ ਨਹੀਂ। ਕੱਢਣਾ ਤਾਂ ਕੀ ਹੈਗਾ।
ਕੁਛ ਵੀ ਨੀ
ਹਾਂ
ਹੈਗਾ ਸਾਰਾ ਕੁਛ ਮੈਨੂੰ ਪਤਾ ਹੈਗਾ ਸਾਰਾ ਕੁਛ। ਨਾਲੇ ਤਾਂ ਪੱਗ ਕੱਢ ਲਾਂਗੇ, ਨਾਲੇ ਜਿਹੜਾ ਹੈਗਾ ਟੂੰ ਟਾਕੀ ਮਾਰੀ ਬੈਠੀ ਐ ਇਹ ਕੁੜੀ ਜੀ।
ਹਾਂ, ਟੂਮਾਂ ਵੀ ਪਈਆਂ ਨੇ ਚਾਚਾ ਵਿੱਚ।
ਲੈ, ਹੋਰ ਹੁਣ ਇਹਨੂੰ ਲਵਪ੍ਰੀਤ ਦੀ ਮਾਂ ਨੂੰ ਅੱਗੇ ਇਹਦੀ ਨਾਨੀ ਨੇ ਨਹੀਂ ਪਾਈਆਂ ਜਿਹੜੀਆਂ, ਉਹ ਕਿੱਧਰ ਗਈਆਂ? ਓਏ ਤੁਹਾਨੂੰ ਤਾਂ ਪਈ ਨਹੀਂ, ਸਾਰਾ ਕੁਛ ਇੱਥੇ ਸਾਹਮਣੇ ਬੈਠੀ ਐ।
ਵਿੱਚੇ ਪਈਆਂ ਨੇ ਉਹ।
ਐਂ ਤਾਂ ਕਹਿੰਦੀ ਰਹਿੰਦੀ ਸੀ ਮੈਂ ਇਹਨੂੰ ਮੇਰੀ ਧੀ ਨੂੰ ਪਾ ਦੂੰਗੀ ਗਾਹਾਂ।
ਹਾਏ ਦੇਖ ਲੈ, ਤਾਂ ਹੀ ਤਾਂ ਚਾਚਾ ਦੇਖ ਲੈ ਲਵਪ੍ਰੀਤ ਜਾਂਦੀ ਨਹੀਂ ਹੈਗੀ ਆਪਦੇ ਸਹੁਰੇ, ਉਰੀ ਬੈਠੀ ਹੈਗੀ ਤਾਂ ਹੀ।
ਹਾਂ, ਉਹੀ ਤਾਂ ਗੱਲ ਐ। ਤੂੰ ਚਾਬੀ ਫੜ, ਚਾਬੀ ਫੜ ਕੇ ਆਪਾਂ ਕੋਈ ਚੋਰੀ ਚੱਪਾ ਨਹੀਂ ਕਰਨਾ, ਨਾਲ ਤਾਂ ਰੌਲਾ ਪਾ ਦਾਂਗੇ ਵੀ ਆਹ ਟੂਮਾ ਨੇ ਹੁਣ ਇਹ ਤਾਂ ਕੱਲੀ ਕੁੜੀ ਜੀ ਲੈ ਕੇ ਤਿੱਤਰ ਹੋ ਜੂ।
ਹੂੰ। ਹਾਂ। ਅੱਛਾ।
ਕੀ ਗੱਲ ਭਈ, ਅਸੀਂ ਤਾਂ ਹੱਡ ਗੋਡੇ ਅਸੀਂ ਘਸਾਉਂਦੇ ਮਰ ਗਏ, ਘੱਟਾ ਦਾ ਸਾਰੀ ਉਮਰ ਅਸੀਂ ਢੋ ਲਿਆ।
ਉਹੀ ਤਾਂ ਗੱਲ ਹੈ, ਸਾਮੀ ਤਾਂ ਮੈਂ ਤੇ ਪ੍ਰੀਤ ਨਹੀਂ ਹੈਗੀ।
ਯਸ
ਹੂੰ।
ਸਾਬ ਨੂੰ ਭਾਊ ਬਈ ਵੰਡਿਆ ਵੰਡਿਆ ਮੇਰਾ ਨਾ ਇਹ ਨਹੀਂ ਜਿਹੜਾ ਸਾਰੀ ਉਮਰ ਤੂੰ ਤਾਂ ਕੱਲ ਆਈ ਹੋ ਹਜੇ।
ਤੇਰਾ ਕਾਹਦਾ ਹੋ ਗਿਆ ਚਾਚਾ? ਫਿਰ ਤੈਨੂੰ ਐ ਨਹੀਂ ਕਹਿਣਗੇ ਵੀ ਇਹ ਚਾਚੇ ਦਾ ਕੀ ਹੱਕ ਹੈ? ਟੂਮਾਂ ਤਾਂ ਉਹਨੇ ਪਾਈਆਂ ਨੇ ਲਵਪ੍ਰੀਤ ਦੀ ਨਾਨੀ ਨੇ ਇਹਨੂੰ।
ਲਵਪ੍ਰੀਤ ਦੀ ਨਾਨੀ ਨੇ ਤਾਂ ਪਾਈਆਂ ਨੇ, ਫਿਰ ਮੁੰਡਿਆਂ ਦਾ ਵੀ ਹੱਕ ਹੈ। ਮੁੰਡਿਆਂ ਦਾ ਹੱਕ ਨਹੀਂ ਹੈਗਾ?
ਹਾਂ ਫਿਰ
ਇੱਕ ਬਾਹਰ ਫਿਰਦਾ ਭੌਂਕਦਾ, ਇੱਕ ਆ ਫਿਰਦਾ।
ਉਹਨਾਂ ਦਾ ਤਾਂ ਹੱਕ ਹੈ, ਉਹਨਾਂ ਦੇ ਹਿਸਾਬ ਨਾਲ ਸਾਨੂੰ ਵੀ ਮਿਲੂਗਾ, ਫਿਰ ਤੇਰਾ ਕੀ ਹੱਕ ਹੋਇਆ?
ਫਿਰ ਉਹੀ ਗੱਲ ਆ ਹੁਣ ਮੇਰਾ ਹੈ ਕਿਉਂ ਨਹੀਂ, ਜਦੋਂ ਮੈਂ ਸਾਰੀ ਜ਼ਮੀਨ ਦੇ ਰੱਖੀ ਹੈ ਇਹਨਾਂ ਨੂੰ।
ਅੱਛਾ ਚੱਲ ਕੋਈ ਨਾ, ਫਿਰ ਹਿੱਸਾ ਤੈਨੂੰ ਮਿਲ ਜੂਗਾ ਵਿੱਚੋਂ।
ਹੈਂ, ਐ ਨਹੀਂ ਹੈਗਾ ਵੀ ਉਹਨੂੰ ਕੁੜੀ ਨੂੰ ਕਿੰਨਾ ਵਧੀਆ ਘਰ-ਬਾਰ ਟੋਲ ਕੇ ਦਿੱਤਾ, ਕੋਈ ਕਸਰ ਹੈਗੀ ਹੈ?
ਹਾਂ ਲੈ ਮੈਂ ਉਰੀ ਬੈਠੀ ਹੈਗੀ ਆ ਟੂਮਾਂ ਦੀ ਮਾਰੀ, ਕੋਈ ਨਾ ਤਾਂ ਮੈਂ ਪੁੱਛੂੰਗੀ।
ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ।
ਹਾਂ।
ਐ ਫਿਰ ਜੀ ਲਹਾ ਦਿੰਦੀਆਂ ਨੇ ਇਹ ਕੁੜੀਆਂ ਹੀ ਐ।
ਆਹੋ।
ਐ ਨਹੀਂ ਵੀ ਚੱਲ ਕੋਈ ਗੱਲ ਨਹੀਂ ਭਾਈ, ਮੈਂ ਕੀ ਕਰਨਾ, ਮੈਂ ਤਾਂ ਰੱਜੇ ਪੁੱਜੇ ਘਰਦਿਆਂ, ਤੁਸੀਂ ਸਾਂਭੋ ਆਪਦਾ, ਐ ਤੁਹਾਡਾ ਹੱਕ ਹੈ।
ਹਾਂ ਦੇਖ ਲੈ, ਨਹੀਂ ਵੀ ਦੇਖ ਲੈ ਇਹਦੇ ਭਾਈ ਨੇ ਗਾ, ਭਾਈਆਂ ਦੇ ਤਰਸ ਮੰਨ ਲਏ ਹੈ, ਮਾੜਾ ਮੋਟਾ ਤਰਸ ਵੀ ਨੀ ਮੰਨਦੀ ਹੈਗੀ, ਉੱਥੇ ਨੀ ਜਾਂਦੀ ਹੈਗੀ।
ਉਹੀ ਉਹੀ ਵੀ ਤੈਨੂੰ ਥੋੜਾ ਕੁਝ ਦਿੱਤਾ ਪਾਇਆ ਉਦੋਂ ਵਿਆਹ ਵੇਲੇ।
ਉਹੀ ਤਾਂ ਗੱਲ ਹੈਗੀ। ਮੈਂ ਤਾਂ ਬਥੇਰਾ ਜ਼ੋਰ ਲਾ ਲਿਆ ਵੀ ਆਪਦੇ ਉੱਥੇ ਜਾ, ਆਪਦੇ ਸਹੁਰੇ ਜਾ, ਸਹੁਰੇ ਜਾ।
ਹੁਣ ਚਾਬੀ ਤੂੰ ਫੜ ਲਈ ਕਿ ਮੈਂ ਫੜਾਂ?
ਚਾਬੀ ਮੈਨੂੰ ਤਾਂ ਨਹੀਂ ਫੜਾਉਣੀ ਹੈਗੀ ਚਾਚਾ, ਇੱਕ ਦਿਨ ਪਹਿਲਾਂ ਵੀ ਕੋਸ਼ਿਸ਼ ਕਰੀ ਸੀ ਮੈਂ ਤੇ ਪ੍ਰੀਤ ਨੇ, ਦਿੱਤੀ ਨਹੀਂ ਹੈਗੀ ਚਾਬੀ।
ਹੈਂ,
ਹਾਂ ਹੁਣ ਮੈਨੂੰ ਤਾਂ ਲੱਗਦਾ ਤੂੰ ਹੀ ਮੰਗ ਲੈ, ਮੈਨੂੰ ਨਹੀਂ ਦੇਣੀ ਹੈਗੀ ਉਹਨੇ।
ਚੱਲ ਮੈਂ ਕਿਹੜਾ ਸੁੱਖੇ ਨੂੰ ਠੋਕਰਦਾ। ਹਾਂ,
ਡੈਡੀ ਨੀ ਉਹ ਗੱਲ ਗੁੱਲ ਮੰਨਦਾ ਹੈਗਾ, ਉਹ ਤੈਨੂੰ ਕਿਉਂ ਚਾਬੀ ਫੜਾਊਗਾ?
ਪੱਗ ਵਾਸਤੇ ਲਵਾਂਗੇ, ਪੱਗ ਕੱਢਣੀ ਆਪਾਂ ਤਾਂ ਪੱਗ ਵਾਸਤੇ ਲਵਾਂਗੇ ਕਹਿੰਦਾ।
ਐਂ ਕਹਿ ਦੂਗਾ। ਉਹਦੇ ਅਸੀਂ ਉਹਨਾਂ ਵਾਸਤੇ ਖੱਦਰ ਦੇ ਪੌਣੇ ਕੱਢਣੇ ਸੀਗੇ, ਮੈਂ ਖੱਦਰ ਦੇ ਪੌਣੇ ਕੱਢਣੇ ਨੇ, ਸਾਨੂੰ ਚਾਬੀ ਦੇ ਦੇ ਹੈਂ, ਤੇ ਦਿੱਤੀ ਨੀ ਹੈਗੀ।
ਹੈਂ,
ਕਹਿੰਦੀ ਮੈਂ ਤਾਂ ਆਪੇ ਕੱਢ ਦੂੰਗੀ, ਡੈਡੀ ਵੀ ਕਹਿੰਦਾ ਆਪੇ ਕੱਢ ਦੂਗੀ ਕੁੜੀ।
ਮੇਰਾ ਆਪਣੀ ਦੋਆਂ ਦੀ ਇੱਕ ਗੱਲ ਹੈ, ਤੂੰ ਰੌਲਾ ਤੁਹਾਡੇ ਤੇ ਸ਼ੱਕ ਕਰਦੇ ਨੇ, ਮੇਰੇ ਤੇ ਨਹੀਂ ਕਰਦੇ ਇਹ। ਮੈਂ ਕੱਢੂੰਗਾ ਸਕੀਮ ਨਾਲ।
ਚੱਲ ਹਾਂ ਦੇਖ ਲੈ ਫਿਰ ਕਢਾ ਕੇ, ਕੀ ਪਤਾ ਦੇ ਦੇਣ।
ਹਾਂ, ਤੂੰ ਤਾਂ ਸਿੱਧਾ ਲੜਦੀ ਹੋ।
ਲੜਦਾ ਕੌਣ ਆਗਾ, ਪਿਆਰ ਨਾਲ ਹੀ ਮੰਗੀ ਤੇ ਦਿੱਤੀ ਨੀ ਹੈਗੀ।
ਚੱਲ ਚੰਗਾ, ਮੈਂ ਦੇਖਦਾ, ਮੈਂ ਸੁੱਖੇ ਨੂੰ ਮਾਰਦਾ ਬਈ ਬੋਲ।
ਟੂਮਾਂ ਵੀ ਪਈਆਂ ਨੇ, ਜੇ ਵਧੀਆ ਟੂਮਾਂ ਨਿਕਲੀਆਂ ਨਾ, ਮੈਂ ਤਾਂ ਸੋਨੇ ਦਾ ਹਾਰ ਪਾਉਂਗੀ, ਸੋਨੇ ਦਾ ਹਾਰ।
ਸੁੱਖੇ ਓਏ,
ਜੇ ਗੱਲ ਬਣ ਗਈ, ਕੀ ਪਤਾ ਗੱਲ ਬਣੀ ਜਾਵੇ। ਪ੍ਰੀਤ ਨਾਲ ਵੀ ਕਰਦੀ ਆ ਗੱਲ।
ਓ ਸੁੱਖੇ, ਕੀ ਦੇਖੀ ਜਾਨਾ ਓਏ?
ਕੀ ਹੋ ਗਿਆ? ਕੁਛ ਨਹੀਂ, ਮੈਂ ਤਾਂ ਫੋਨ ਜਿਹਾ ਦੇਖਣ ਲੱਗ ਗਿਆ 2 ਮਿੰਟ।
ਉਧਰ ਨੂੰ ਉਹ ਕਦੇ ਟੁੱਟ ਜਾਣ ਦੌਣਾ ਜੀਆਂ।
ਬਹਿ ਜਾ ਬਹਿ ਜਾ, ਐ ਕਿੱਧਰ ਟੁੱਟਦੀ ਕਿੱਧਰ?
ਮੈਂ ਤਾਂ ਐਂ ਕਹਿੰਦਾ ਸੀ ਲਵਾ ਆਂਦਾ ਹੁਣ ਮੱਕੇ ਵਾਲਾ, ਪਰ ਗਊਸ਼ਾਲਾ ਨੂੰ ਵੜਾ ਦਨੇ ਯਾਰ, ਖਾਸਾ ਖੜਿਆ ਆਪਣੇ ਤਾਂ ਚਰਨਾ ਨਹੀਂ
ਫਿਰ ਕਹਿ ਦਿੰਦਾ ਤੂੰ, ਫਿਰ ਵੱਢ ਕੇ ਲੈ ਜਾਂਦੇ ਉਹਨਾਂ ਨੂੰ, ਕਹਿ ਲੈ ਜਾਓ ਭਾਈ ਵੱਢ ਕੇ ਤੁਸੀਂ।
ਹੈ। ਮੈਂ ਤਾਂ ਐਂ ਦੀ ਮੈਂ ਸਲਾਹ ਕਰਕੇ ਕਹਿ ਦਾਂਗੇ, ਅਲੀ ਸ਼ੇਰ ਵਾਲਿਆਂ ਨੂੰ ਕਹਿ ਦਾਂਗੇ ਯਾਰ, ਨਾਲੇ ਪੁੰਨ ਦਾ ਪੁੰਨ ਕਿ ਨਹੀਂ?
ਸਲਾਹ ਕਰਨ ਨੂੰ ਦੱਸ ਇਹ ਉਹ ਹੈਗਾ, ਤੂੰ ਪੁੰਨ ਦਾ ਕੰਮ ਆ, ਤੂੰ ਕਿਹਾ ਆਉਂਦਾ ਵੱਢ ਕੇ ਲੈ ਜਾਣਗੇ, ਕਿ ਭਾਈ ਆਪਦਾ ਚਾਰ ਪਾਉਣਾ ਚਾਰ ਪਾ ਲਓ, ਜਿਵੇਂ ਮਰਜ਼ੀ ਕਰ ਲਓ।
ਉਹੀ ਤਾਂ ਗੱਲ ਹੈ, ਪਰ ਲਾਈਏ ਯਾਰ, ਵਿਹਲਾ ਪਿਆ ਬਾਣ ਜਾ ਕੇ।
ਹਾਂ ਹਾਂ ਹਾਂ, ਕਹਿ ਦੀ ਚੱਲ ਉਹਨਾਂ ਨੂੰ ਫਿਰ।
ਹੋਰ?
ਹੋਰ ਤਾਂ ਕੀ, ਮੈਂ ਤਾਂ ਇਹ ਕਹਿੰਦਾ ਸੀ ਚਾਬੀ ਜੀ ਤੇਰੇ ਕੋਲੇ ਉਹਦੀ ਪੇਟੀ ਦੀ, ਪੱਗ ਕੱਢਣੀ ਸੀ ਮੇਰੇ ਯਾਰ।
ਪੱਗ ਕੱਢਣੀ ਸੀ? ਪੱਗ ਤੈਂ ਕੀ ਕਰਨੀ ਆ? 18 ਪੱਗਾਂ ਪਈਆਂ ਨੇ, ਹੁਣ ਪੇਟੀ ਵਾਲੀ ਪੱਗ ਹੀ ਬੰਨੇਗਾ?
ਉਹ ਪੇਟੀ ਵਾਲੀ ਕਾਹਨੂੰ, ਕਿਤੇ ਉਹਨੇ ਬਿੱਲੂ ਨੇ ਦੇਖ ਲਈ ਹੋਣੀ ਮੇਰੇ ਬੰਨੀ ਯਾਰਾ। ਉਹ ਜਾਂਦਾ ਸਹੁਰੇ ਆਪਦੇ।
ਅੱਛਾ।
ਅੱਜ ਕੱਲ ਕਿਹੜਾ ਘੱਟ ਨੇ, ਆਹ ਤਾਂ ਬੁੜਿਆਂ ਦੇ ਜਵਾਨੀ ਮਿਚਕਾਂ ਕਰਦਾ ਲੈ ਹੁਣ ਆਪਦੇ ਉਹਦੇ ਘਰ ਵਾਲੀ ਨਾਲ।
ਸੂਟ ਕਿਹਦਾ ਮੰਗਿਆ ਫਿਰ?
ਨਾਲ ਦਾ ਪਾਉਂ ਸੂਟ ਦੀ ਪੱਗ ਬੰਨੂ ਕਹਿੰਦਾ ਹੈ।
ਸੂਟ ਕਿਹਦਾ ਮੰਗਿਆਗਾ?
ਸੂਟ ਤਾਂ ਹੋਣਾ ਉਹਦੇ ਕੋਲੇ, ਉਹਦੇ ਘਰ ਵਾਲੀ ਕੋਲੇ।
ਫਿਰ ਨਾਲ ਪੱਗ ਨਹੀਂ ਲਿਆ ਸਕਦੇ, ਦੱਸ ਕਿੱਡੀ ਕੁ ਗੱਲ ਹੈਗੀ।
ਉਹੀ ਤਾਂ ਗੱਲ ਹੈ ਮੇਰੇ ਯਾਰ ਵੀ ਤੂੰ ਹੋਰ ਬੰਨ ਕੇ ਲੈ ਜਾ ਹੈ, ਕੋਈ ਜਵਾਕ ਤਾਂ ਵਿਆਹੁਣ ਵਾਲੇ ਹੋ ਰਹੇ ਨੇ।
ਸਰੇ ਪਿਆ। ਨਹੀਂ, ਇਹ ਤੇ ਵੀ ਹੁਣ ਵਾਹਵਾ ਜਵਾਨੀ ਚੜੀ ਲੱਗਦੀ ਆ ਮੈਨੂੰ, ਕਦੇ ਕੁਛ ਕਰਦਾ ਕਦੇ ਕੁਛ ਕਰਦਾਗਾ।
ਪੁੱਛਣਾ ਯਾਰ, ਉਹ ਮਾਂ ਗਊਆ ਵੀ ਜਵਾਬ ਦਿੰਦਾਗਾ, ਮਾਂ ਚੱਲ ਭਾਈ ਲਿਆ ਦਾ ਨਾ ਮੈਂ।
ਚੱਲ ਜਵਾਬ ਨੂੰ ਤਾਂ ਕੀ ਹੈਗਾ, ਫੜਾ ਦਿੰਨਾ ਪੱਗ ਤਾਂ ਮੈਂ ਲਿਆ ਦਿੰਨਾ ਕੱਢ ਕੇ।
ਲੈ ਮੈਂ ਲਿਆ ਕੱਢ ਲਾ ਨਾ।
ਮੈਂ ਲਿਆ ਦਿੰਨਾ, ਪੱਗ ਹੀ ਚਾਹੀਦੀ ਆ ਤੈਨੂੰ।
ਉਹ ਤੂੰ ਹੋਰ ਕੁਛ ਕੱਢ ਲੇਗਾ ਯਾਰ, ਹੋਰ ਫਰੋਲੀ ਜਾਏਗਾ ਉਹਨੂੰ। ਮੈਂ ਮੇਰੀ ਹੁਣ ਧਰੀ ਹੋਈ ਆ ਉੱਥੇ।
ਮੈਨੂੰ ਐਂ ਦੱਸ, ਤੈਂ ਪੱਗ ਹੀ ਚਾਹੀਦੀ ਆ ਤੈਨੂੰ, ਮੈਂ ਲਵਪ੍ਰੀਤ ਨੂੰ ਕਹਿਣਾ ਕੱਢ ਕੇ ਫੜਾ ਦੂਗੀ ਪੱਗ, ਇਹ ਚ ਕੀ ਹੈਗਾ।
ਹਾਂ, ਮੇਰੇ ਯਾਰ ਮੇਰੇ ਤੇ ਯਕੀਨ ਹੀ ਨਹੀਂ, ਮੈਂ ਕੀ ਦੱਸ ਉਹਦੇ ਚੋਂ ਕੀ ਕੱਢੂਗਾ, ਖੋਆ ਕੱਢੂਗਾ
ਜਾਂ ਓ ਰੱਬਾ, ਗੱਲ ਯਕੀਨ ਦੀ ਨਹੀਂ, ਗੱਲ ਤਾਂ ਐਂ ਕਹਿੰਦਾ ਵੀ ਤੂੰ ਉੱਥੇ ਕਿੱਥੇ ਮੱਥਾ ਮਾਰੀ ਜਾਏਂਗਾ, ਕਿ ਤਾਂ ਕਾਲੀਆਂ ਐਨਕਾਂ ਵਾਲਾ ਰੱਖੀਆਂ ਨੇ ਉੱਥੇ, ਦੀਂਦਾ ਤੈਨੂੰ ਊਂ ਨਹੀਂ ਕੁਛ, ਹੋਰ ਹੀ ਚੱਕ ਲੇਗਾ, ਉਹ ਫੜਾ ਦਿੰਦੀ ਆ ਕੱਢ ਕੇ, ਜਾਂ ਮੈਂ ਕੱਢ ਕੇ ਲਿਆ ਦਿੰਦਾ।
ਹੈਂ। ਕਾ ਨੂੰ ਚੱਲ ਮੈਂ ਜਵਾਕਾਂ ਨੂੰ ਦੇਖ ਲੂੰ, ਤੂੰ ਬੇਟੀਆਂ ਉੱਥੇ ਫਰੋਲੀ ਜਾਏਗਾ ਯਾਰ, ਸਿਆਣਾ ਮੈਣਾ ਬੰਦਾ ਭੈੜਾ ਲੱਗਦਾ, ਮੈਂ ਤਾਂ ਆਪ ਨਹੀਂ। ਚੱਲ ਤੂੰ ਚਾਬੀ ਲਿਆ ਮੇਰੇ ਯਾਰ ਕਿਰਾਂ।
ਚੱਲ ਲਿਆ ਦਿੰਦਾ ਚਾਬੀ ਤਾਂ ਲਿਆ ਦਿੰਦਾਗਾ, ਜਾਇਆ ਹੀ ਉਹਨਾਂ ਕੋਲੇ ਫਿਰ, ਉਹ ਗਊਸ਼ਾਲਾ ਵਾਲਿਆਂ ਕੋਲੇ।
ਆਹੋ, ਕਿਹਦੇ ਕੋਲੇ? ਉਹਦਾ ਜਾ ਕੇ ਆਉਣਾ ਮੈਂ, ਹੋਰ ਨਵੇੜਾ ਲਾਈਏ ਆ ਯਾਰ, ਨਾਲ ਪੁੰਨ ਦਾ ਪੁੰਨ ਹੈ।
ਹਾਂ ਹੋਰ ਚੱਲ ਪੱਗ ਲਿਆ, ਚਾਬੀ ਲਿਆ ਕੇ ਦੇ ਮੈਂ ਹੁਣ ਤੈਨੂੰ।
ਚਾਬੀ ਲਿਆ ਕੇ ਰਾ ਤੂੰ
ਵੜ ਜਾ ਯਾਰ, ਤੂੰ ਨੀ ਚਾਬੀ ਬਿਨਾਂ ਸਾਰਦਾ।
ਦੇ ਦੀਏ ਪਰਾਂ ਚੱਲ, ਅਗਲਾ ਉਹੀ ਗੱਲ ਆ ਕਹਿੰਦਾ ਪਤਾ ਨਹੀਂ ਕਿੱਡੀ ਕੁ ਗੱਲ ਹੈ ਇਹ। ਨਹੀਂ ਰੋਡ ਚ ਵੀ ਗਿਆ ਯਾਰ ਮੇਰਾ ਯਾਰ ਜੁੱਤੇ ਚ। ਉਹ ਲਿਆ ਜਾ, ਅੰਦਰ ਹੀ ਬਹਿ ਗਿਆ ਵੜ ਕੇ।
ਉਹ ਲੈ
ਕਿਹੜੀ ਲੱਗਦੀ ਐ ਇਹਨਾਂ ਚੋਂ ਓਏ?
ਮੇਰੀ ਆਹਾ ਲੱਗੂਗੀ,
ਅੱਛਾ, ਆਹ ਦੋ ਹੋਰ ਕਾਹਦੀਆਂ ਕਸੋੜੀਆਂ ਨੇ ਚ?
ਇਹ ਟਰੰਕ ਜੇ ਦੀਆਂ ਨੇ, ਹੋਰ ਕਾਹਦੀਆਂ ਨੇ।
ਇਹਨੂੰ ਅੱਡ ਪਾ ਲਾਂਦਾ, ਕਦੇ ਸਾਰੀਆਂ ਖੋਈਆਂ ਜਾਣਗੀਆਂ, ਕਹਾੜੀ ਨਾਲੋਂ ਵੱਢਣੇ ਪੈਣਗੇ।
ਖੋਣ ਨੂੰ ਕਹਾ ਮੈਂ ਨਾਲ ਚੱਕੀ ਫਿਰਦਾ, ਇੱਥੇ ਘਰੇ ਹੀ ਹੁੰਦੀਆਂ ਨੇ।
ਓਏ ਆਏ ਆ ਕਈ ਵਾਰੀ ਇਕੱਠੀਆਂ ਖੋਈਆਂ ਜਾਂਦੀਆਂ ਨੇ, ਉਰਾਂ ਪਰਾਂ ਧਰ ਕੇ ਭੁੱਲ ਜਾਂਦੇ ਨੇ ਜਵਾਕ।
ਕੋਈ ਨਾ ਜਿੰਦਾ ਨਹੀਂ ਵੱਢਿਆ ਜਾਊਗਾ ਫਿਰ 50 ਰੁਪਈਆਂ ਦਾ। ਚੱਲ ਮੇਰੀ ਗੱਲ ਸੁਣ, ਉੱਥੇ ਹੋਰ ਨਾ ਹੱਥ ਕਰੋੜੇ ਦੇ ਜਾਈਂ, ਪੱਗ ਕੱਢ ਕੇ ਚਾਬੀ ਮੈਨੂੰ ਹੀ ਫੜਾ ਦੀ ਆ ਕੇ, ਜਾਂ ਲਵਪ੍ਰੀਤ ਨੂੰ ਫੜਾ ਦੀ।
ਹੈਂ, ਹੱਥ ਖਰੋਲੇ ਨੂੰ ਦੱਸ ਮੈਂ ਉਹਦੇ ਚ ਕਰਨਾ ਕੀ ਹੈ? ਮੈਂ ਤਾਂ ਅੱਜ ਮੰਗ ਲਈ, ਉਹਨੇ ਪੱਗ ਮੰਗ ਲਈ ਤਾਂ ਮੈਂ ਮੰਗ ਲਈ, ਦੱਸ ਮੈਂ ਸਿਰ ਚ ਮਾਰਨੀਆਂ ਨੇ ਇਹ।
ਚੱਲ ਚੰਗਾ ਲਿਆ ਦੇ ਪੱਗ, ਠੀਕ ਆ।
ਔਰ ਮੇਰੇ ਯਾਰ ਹੋਰ ਇਹ ਮਾਰੀ ਜਾਊਗਾ। ਕਿੱਧਰ ਜਾਣਾ ਹੈ?
ਕੰਮ ਜਾ ਕੇ ਆਉਣਾ, ਪਿੱਛੋਂ ਆਵਾਜ਼ ਮਾਰਨੀ ਜ਼ਰੂਰੀ ਸੀ।
ਜਾ ਆ ਮੈਨੂੰ ਤਾਂ ਜਾਣਾ ਕਿਤੇ ਹੁਣ, ਮੈਨੂੰ ਦੇਣਾ ਭਾਲਣਾ ਨਹੀਂ ਕੁਛ ਹੈ। ਜੱਸੀ ਨੂੰ ਇਹ ਮਾਰਾਂ ਬੋਲ। ਨਿਕਲ ਗਿਆ ਮੈਂ ਕਹਿੰਦਾ, ਲੰਘ ਗਿਆ ਗਾਹਾਂ। ਜੱਸੀ, ਉਹ ਭਾਈ ਜੱਸੀ,
ਹਾਂ ਚਾਚਾ।
ਇੱਧਰ ਆ।
ਹਾਂ।
ਆ ਮਿਲ ਗਈ ਚਾਬੀ ਤਾਂ।
ਮਿਲ ਗਈ ਚਾਬੀ?
ਹਾਂ।
ਹਾਏ, ਮਸਾਂ ਮਿਲੀ ਹੈ ਚਾਚਾ।
ਇਹਨੂੰ ਕੀ ਦੇਖੀ ਜਾਨੀ ਐ? ਚੱਲ ਭਾਈ, ਹੁਣ ਤੂੰ ਉਹਨੂੰ ਖੋਲ, ਕੱਢੀਏ ਸਮਾਨ ਜਿਹੜਾ ਮਾੜਾ ਮੋਟਾ ਹੈਗਾ।
ਹਾਏ ਚਾਚਾ, ਗਹਿਣੇ ਹੁਣੇ ਕੱਢਾਂਗੇ ਫਿਰ ਆਪਾਂ?
ਓਹੋ ਕਾਮਲੀਏ, ਕੱਢਾਂਗੇ ਕਾਹਨੂੰ, ਚੈੱਕ ਕਰਾਂਗੇ ਆਪਾਂ ਤਾਂ ਕੇਰਾਂ ਪੇਟੀ ਖੋਲ ਕੇ। ਇਹਨਾਂ ਨੂੰ ਸਾਹਮਣੇ ਕੇਰਾਂ ਦਿਖਾ ਦਾਂਗੇ ਵੀ ਭਾਈ ਆਹ ਕੁਛ ਹੈ। ਨਹੀਂ ਇਹ ਚੁੱਕ ਕੇ ਆਪਾਂ ਨੂੰ ਕੀ ਰਾਹ ਦੇਣਾ ਸੀ ਇਹਨਾਂ ਨੇ। ਆ ਕੁੜੀ ਜੀ ਸਾਰਾ ਲੈ ਜਾਂਦੀ ਕੱਢ ਕੇ।
ਨਾ।
ਚੱਲ ਕੇਰਾਂ ਤੂੰ ਉਰੇ ਰੌਲਾ ਨਾ ਪਾਈ ਜਾ ਇਹਨੇ।
ਮੇਰੀ ਗੱਲ ਤਾਂ ਸੁਣ ਲੈ, ਮੈਂ ਤਾਂ ਐਂ ਕਹਿੰਨੀ ਆ, ਰੌਲਾ ਪਾਉਣ ਦੀ ਕੀ ਲੋੜ ਹੈ? ਚੁੱਪਕੇ ਜੇ ਲੁਕੋ ਲੈਣੇ ਆ ਦੋਨੇ ਜਾਣੇ ਚੱਕ ਕੇ, ਅੱਧਾ ਅੱਧਾ ਕਰ ਲਾਂਗੇ।
ਰੌਲਾ ਏ, ਇਹਨਾਂ ਨੂੰ ਕੀ ਪਤਾ ਨਹੀਂ ਹੈਗਾ? ਇਹਨਾਂ ਨੂੰ ਤਾਂ ਪਤਾ ਹੈ, ਆ ਸੁੱਖੇ ਨੂੰ ਵੀ ਪਤਾ ਹੈ ਸਾਰਾ ਕੰਜਰ ਨੂੰ।
ਫਿਰ ਆਪਾਂ ਕਹਿ ਦਾਂਗੇ ਸਾਨੂੰ ਕੀ ਪਤਾ ਕਿੱਧਰ ਗਿਆ, ਆਪਾਂ ਚਾਬੀ ਫੜਾ ਦਾਂਗੇ ਉਹਦੀ।
ਚਾਬੀ ਤਾਂ ਤੈਂ ਫੜੀ ਐ, ਬੌਲ ਮਾਰੀ ਜਾਨੀ ਐ ਕੁੜੀਏ।
ਉਹਦੀ ਫੜਾ ਦਾਂਗੇ, ਕਿਹੜਾ ਉਹਦੀ ਚੈੱਕ ਕਰਨਗੇ।
ਨਹੀਂ ਨਹੀਂ, ਤੂੰ ਜਿਹੜਾ ਕੰਮ ਕਿਹਾ ਓਨਾ ਕਰਿਆ ਕਰ, ਤੈਨੂੰ ਸਕੀਮ ਦਾ ਪਤਾ ਤਾਂ ਹੈ ਨਹੀਂ। ਨਾਲੇ ਤਾਂ ਆਪ ਚੋਰਨੀ ਵੱਜੇਗੀ, ਨਾਲੇ ਮੈਨੂੰ ਚੋਰ ਮਰਵਾਏਂਗੀ।
ਆ ਜਾ।
ਕਹਾਏਂਗੀ।
ਛੇਤੀ ਆ ਜਾ, ਕੋਈ ਆ ਨਾ ਜਾਵੇ ਛੇਤੀ।
ਆਹੋ।
ਆ ਜਾ, ਜੇ ਲਵਪ੍ਰੀਤ ਆ ਗਈ, ਜਿਹਨੂੰ ਲੱਗ ਗਿਆ ਪਤਾ ਵੀ ਕਿੱਧਰ ਨਹੀਂ ਪੇਟੀ ਖੋਲਣ ਦਿੰਦੀ ਹੈਗੀ ਉਹ।
ਚੱਲ ਚੱਲ, ਤੂੰ ਕੇਰਾਂ ਖੋਲ ਆ।
ਲੈ, ਮੰਮੀ ਆ ਰਹੀ ਹੈਗੀ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਇੰਨਾ ਟਾਈਮ ਲਾਤਾ?
ਮੈਨੂੰ ਦੱਸ ਕੇ ਤਾਂ ਆਏ ਨਹੀਂ ਹੈਗੇ ਤੁਸੀਂ।
ਵਾਹਵਾ ਜਣੇ ਬੈਠੇ, ਹਜੇ ਗਏ ਨਹੀਂ।
ਆ ਜਾ।
ਵਾਹਵਾ ਜਣੇ।
ਵਾਹਵਾ ਜਣੇ ਕਿਹੜੇ ਨੇ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ।
ਕਿਵੇਂ ਹੋ?
ਹੋਰ ਠੀਕ ਠਾਕ?
ਹਾਂਜੀ, ਵਧੀਆ। ਆ ਜਾਓ ਮੰਮੀ।
ਆ ਗਈ। ਗਏ ਨਹੀਂ ਹਜੇ?
ਫੋਨ ਕਰਕੇ ਤਾਂ ਆ ਜਾਂਦੇ, ਕੌਣ ਨਹੀਂ ਗਿਆ? ਆ ਤਾਂ ਜਾ।
ਫੋਨ ਕਰਕੇ ਨਹੀਂ, ਵਾਹਵਾ ਜਣੇ ਬੈਠੇ ਆ, ਮਖਾਏ
ਕੋਈ ਨਹੀਂ ਬੈਠੇ ਹੈਗੇ, ਤੂੰ ਆ ਜਾ।
ਉਹ ਐਂ ਤਾਂ ਹੁਣ ਆਉਂਦੇ ਹੁੰਦੇ ਨੇ ਮਾਤਾ।
ਚੱਲ ਭੈਣੇ, ਤੂੰ ਜਮਾ ਟੈਨਸ਼ਨ ਨਾ ਲੈ, ਉਹਦੀ ਤਾਂ ਆਦਤ ਹੀ ਆ ਬੋਲਣ ਦੀ। ਹੁਣ ਕਰੀਏ ਕੀ ਦੱਸ ਆਪਾਂ? ਆਹ ਕੌਣ ਆਉਂਦਾ? ਲੈ, ਮੰਮੀ ਤੇ ਗੈਰੀ ਹੋਰੀ ਆ ਰਹੇ ਨੇ।
ਮੰਮੀ।
ਕੀ ਹਾਲ ਹੈ ਬਾਈ? ਬਹੁਤ ਵਧੀਆ ਜੀ, ਬਹੁਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਮੈਂ ਵਧੀਆ, ਠੀਕ ਠਾਕ ਜੀ, ਵਧੀਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹਾਂ ਵੀਰੇ, ਬੈਠੋ ਤੁਸੀਂ ਬਾਈ, ਬੈਠੋ।
ਇੱਥੇ ਬਹਿ ਜਾਓ।
ਆ ਜਾਓ ਮੰਮੀ ਜੀ, ਉਰੇ ਆ ਜਾਓ ਜੀ ਤੁਸੀਂ, ਤੁਸੀਂ ਉਰੇ ਬਹਿ ਜਾਓ।
ਪਾਣੀ ਲਿਆਉਣੀ ਆ ਮੈਂ।
ਇਹ ਲੈ ਆ ਪੁੱਤ।
ਹੋਰ ਦੱਸੋ, ਠੀਕ ਠਾਕ ਹੋ ਜੀ ਤੁਸੀਂ?
ਅਸੀਂ ਤਾਂ ਠੀਕ ਠਾਕ ਆ। ਮੈਂ ਕਿਹਾ ਪੁੱਤ ਚੱਲ ਜਾ ਆਈਏ ਹਨਾ, ਦੁਬਾਰੇ ਆਉਣਾ ਹੁੰਦਾਗਾ, ਤਾਂ ਕਰਕੇ ਆ ਗਏ। ਹੋਰ ਦੁੱਖ ਤਾਂ ਭੁੱਲਿਆ ਨਹੀਂ ਜਾਂਦਾ, ਬਥੇਰਾ ਦੁੱਖ ਆਉਂਦਾ, ਕਰੀਏ ਕੀ, ਰੱਬ ਮੂਹਰੇ ਕੋਈ ਜ਼ੋਰ ਨਹੀਂ ਹੈਂ।
ਬਸ ਜੋ ਉਹੀ ਗੱਲ ਆ, ਜਿੰਨੀ ਕੁ ਬੰਦੇ ਦੀ ਉਮਰ ਲਿਖੀ ਹੋਈ ਆ, ਓਨੀ ਖੰਡਾ ਕੇ ਵਗ ਜਾਂਦਾ।
ਹੋਰ ਪੁੱਤ, ਗੈਰੀ ਕਹਿੰਦਾ ਮੰਮੀ ਚੱਲੇ ਆਉਨੇ ਆਗੇ, ਆਪਣਾ ਹੱਕ ਬਣਦਾ ਦੁਬਾਰੇ ਜਾਣ ਦਾ, ਨਾਲੇ ਭੈਣ ਦਾ ਪਤਾ ਲੈ ਆਵਾਂਗੇ।
ਹੋਰ ਮਹਾਂ ਚੱਲ ਅੱਜ ਵਿਹਲੇ ਆ, ਜਾ ਆਉਣੇ ਆ, ਛੁੱਟੀ ਤੇ ਅੱਜ ਮੈਨੂੰ ਵੀ, ਨਹੀਂ ਤਾਂ ਜਾਣਾ ਪੈਂਦਾ ਕੰਮ ਤੇ ਫਿਰ।
ਪੁੱਤ, ਤੂੰ ਵੀ ਅੱਜ ਹੀ ਆਈ ਹੈਗੀ?
ਨਹੀਂ ਮਾਸੀ ਜੀ, ਮੈਂ ਤਾਂ ਇੱਥੇ ਹੀ ਸੀ ਉਹਦੇ ਦੀ।
ਪੁੱਤ, ਸਰ ਜਾਂਦਾ ਤੇਥੋਂ ਬਗੈਰ ਉੱਥੇ?
ਨਾ ਨਾ ਮੰਮੀ ਜੀ, ਗੱਲ ਪਤਾ ਕੀ ਆ?
ਹਾਂ।
ਭੈਣ ਤਾਂ ਕਹਿ ਰਹੀ ਸੀਗੀ ਵੀ ਮੈਂ ਜਾਣਾ ਹੁਣ ਉੱਥੇ, ਉਹ ਤਾਂ ਪ੍ਰਾਹੁਣੇ ਨੇ ਕਹਿਤਾ, ਕਹਿੰਦਾ ਵੀ ਚੱਲ 2-4 ਦਿਨ ਹੋਰ ਰਹਿ ਜਾਂਦੇ ਨੂੰ ਵਿਚਾਰੀ ਨੂੰ, ਇੱਕੋ ਲਖਤ ਆ ਕੇ ਫਿਰ ਉਹਦੇ ਜੀ ਲੱਗਣਾ, ਤਾਂ ਕਰਕੇ ਅਸੀਂ ਰੱਖ ਲਈ ਮੰਮੀ।
ਹਾਂ ਪੁੱਤ, ਸਿਆਣੀ ਗੱਲ ਆ ਉਹਦੀ, ਸਮਝਦਾਰ ਬੱਚੇ ਦਾ ਇੱਥੋਂ ਤਾਂ ਪਤਾ ਲੱਗਦਾ ਵੀ 4 ਦਿਨ ਛੱਡ ਦੇਣਾ, ਦੁੱਖ ਚ ਨਾ ਛੱਡੂ ਫਿਰ ਛੱਡੂ ਕਦੋਂ?
ਉਹੀ ਗੱਲ ਹੈ ਜੀ।
ਹੁਣ ਤਾਂ ਫਿਰ ਜਾਣਾ ਹੋਊਗਾ, 15 ਦਿਨ ਹੋ ਗਏ ਨਾ ਤੇਰੀ ਮਾਂ ਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮੰਮੀ ਜੀ, ਫਿਰ ਕੀ ਹੋ ਗਿਆ, ਰਹਿ ਜਾਣ ਦੋ। ਗੱਲ ਪਤਾ ਕੀ ਆ, ਹੁਣ ਦੇਖੋ ਮੁੰਡਿਆਂ ਦੀ ਗੱਲ ਹੋਰ ਹੁੰਦੀ ਆ, ਜਿਹੜੀਆਂ ਕੁੜੀਆਂ ਹੁੰਦੀਆਂ ਨੇ ਦਿਲ ਉਹਨਾਂ ਦੇ ਕਮਜ਼ੋਰ ਹੀ ਹੁੰਦੇ ਨੇ, ਤਾਂ ਕਰਕੇ ਥੋੜਾ ਜਿਹਾ ਹੋ ਜਾਂਦਾ।
ਹਾਂ, ਇਹ ਤਾਂ ਹੈ ਪੁੱਤ।
ਪਾਣੀ ਪੀ ਲਓ।
ਕਮਜ਼ੋਰ ਤਾਂ ਹੁੰਦੀਆਂ ਨੇ ਕੁੜੀਆਂ ਦਾ ਮਾਪਿਓ ਕਰਦਾ ਕਰਦੀਆਂ ਬਾਹਲਾ ਨਾ ਗੀਆਂ, ਨਾਲੇ ਨਾ ਮਾਂ ਪਿਓ ਤੇ ਕੁੜੀਆਂ ਤੇ ਤੇਜਦਾ, ਮੁੰਡਿਆਂ ਤੇ ਜ਼ਮੀਨ ਤੇਜਦਾ।
ਨਹੀਂ ਨਹੀਂ ਜੀ, ਇਹੋ ਜਿਹੀ ਗੱਲ ਵੀ ਨਹੀਂ ਹੈਗੀ, ਮੇਰੀ ਮਾਂ ਤਾਂ ਮੇਰਾ ਬਾਹਲਾ ਜ਼ਿਆਦਾ ਕਰਦੀ ਸੀਗੀ।
ਅੱਛਾ, ਮੈਂ ਤਾਂ ਮੇਰੇ ਪੁੱਤ ਦਾ ਬਹੁਤ ਜ਼ਿਆਦਾ ਕਰਦੀ ਹਾਂ।
ਕਿ ਮੇਰਾ ਨਹੀਂ ਕਰਦੀ ਹੈਗੀ ਮੰਮੀ?
ਨਾ, ਉਹਨਾਂ ਤੇਰਾ ਨਹੀਂ ਕਰਦੀ ਜਿੰਨਾ ਮੇਰੇ ਪੁੱਤ ਤੇ ਕਰਦੀ ਹਾਂ, ਸੱਚੀ ਗੱਲ ਹੈ। ਮੈਂ ਤਾਂ ਪਾਣੀ ਦਾ ਗਲਾਸ ਲੈ ਕੇ ਵੀ ਐਂ ਖੜ ਜਾਂਦੀ ਹਾਂ ਵੀ ਪੁੱਤ ਕਦੋਂ ਕੁ ਪੀਵੇਂਗਾ।
ਹੁੰਦੀ ਹੈ ਜੀ ਮਾਵਾਂ ਦਾ ਮੁੰਡਿਆਂ ਦਾ।
ਹਾਂ ਪੁੱਤ।
ਹੁੰਦੀ ਹੈ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਪੁੱਤ। ਹਾਂ ਠੀਕ ਹੈ, ਤੂੰ ਕਿੱਥੇ ਬੈਠੀ ਸੀ?
ਮੈਂ ਥੋੜੀ ਬਿਮਾਰ ਹੋ ਰਹੀ ਸੀ, ਪਈ ਸੀ ਅੰਦਰ।
ਦਵਾਈ ਲੈ ਲੈਂਦੀ ਪੁੱਤ।
ਲੈ ਰੱਖੀ ਆ ਮਾਸੀ ਦਵਾਈ ਤਾਂ।
ਓਹੋ ਕੁੜੀਏ, ਦਵਾਈ ਤਾਂ ਦਵਾਉਂਦੇ ਇਹਨੂੰ।
ਦਵਾਈ ਦਵਾਤੀ।
ਚੱਲ ਰਹੀ ਹੈ ਦਵਾਈ ਜੀ,
ਬੁਖਾਰ ਹੋ ਰਿਹਾ ਸੀਗਾ।
ਕੰਮ ਕਰਨ ਵਾਲੀ ਤਾਂ ਇਹੀ ਆ ਵਿਚਾਰੀ।
ਲੈ ਮੈਂ ਕਰ ਲੂੰਗੀ ਇੱਕ ਦਿਨ, ਫਿਰ ਕੀ ਹੋ ਗਿਆ?
ਨਹੀਂ, ਤੂੰ ਤਾਂ ਕਰ ਲੇਂਗੀ।
ਕੋਈ ਨਾ।
ਕੰਮ ਧੰਦਾ ਤਾਂ ਰਲ ਮਿਲ ਕੇ ਹੀ ਹੁੰਦਾ ਜੀ, ਰਲ ਮਿਲ ਕੇ ਹੀ ਕਰੀ ਜਾਂਦੀ।
ਹਾਂ ਚੱਲ ਹੁਣ ਤਾਂ ਕੁੜੀ ਆਈ ਹੋਈ ਆ, ਉਹ ਵੀ ਕਰਾਉਂਦੀ ਹੋਣੀ।
ਹੋਰ ਉਹ ਕਰਾ ਦਿੰਦੀ ਹੈ ਲਵਪ੍ਰੀਤ।
ਹਾਂ, ਫਿਰ ਲਵਪ੍ਰੀਤ ਨੇ ਕਦੋਂ ਜਾਣਾ?
ਪਤਾ ਨਹੀਂ ਕਦੋਂ ਜਾਊਗੀ, ਇਹਨਾਂ ਨੂੰ ਪਤਾ ਹੋਊਗਾ।
ਮੈਨੂੰ ਤਾਂ ਲੱਗਦਾ ਮਹੀਨਾ ਪੂਰਾ ਕਰਕੇ ਹੀ ਜਾਊਗੀ ਉਹ ਵੀ।
ਚੱਲ ਬਾਗਜੂ ਭਾਈ, ਕੋਈ ਨਾ ਫਿਰ।
ਚਲੋ ਕੋਈ ਨਾ, ਤੁਸੀਂ
ਜਦੋਂ ਜਾਣਾ ਹੋਇਆ ਵਗ ਜੂ।
ਮਹੀਨਾ?
ਉਹ ਤਾਂ ਫਿਰ ਮੰਮੀ ਪੁੱਛਦੇ ਹੁਣ ਦੱਸਣਾ ਤਾਂ ਪਊਗਾ ਹੀ।
ਭਾਈ ਮਹੀਨਾ ਤਾਂ ਹੁਣ ਅਗਲੇ ਕੀ ਕਹਿਣਗੇ ਵੀ ਉਹਨਾਂ ਨੇ ਤੋਰੀ ਹੋਈ ਨਹੀਂ, ਤੁਸੀਂ ਭੇਜ ਦਿਓ ਇੱਕ ਵਾਰੀ ਤਾਂ।
ਚੱਲ ਮਾਤਾ, ਉਹ ਕਿਹੜਾ ਚੌਲ ਆਈ ਵੀ ਆ, ਕਿਉਂ ਤੂੰ
ਨਾ ਤੂੰ ਬੈਠ ਜਾ, ਮੈਂ ਬਣਾ ਦਿੰਦੀ ਆ।
ਚੁੱਪ ਕਰ ਜਾ।
ਨਹੀਂ ਪੁੱਤ, ਮੈਂ ਤਾਂ ਐਂ ਕਹਿੰਦੀ ਆ ਵੀ ਅਗਲੇ ਕਹਿਣਗੇ ਉੱਥੇ ਬਿਠਾ ਲਈ, ਤਾਂ ਕਹਿੰਦੀ ਆ।
ਮੰਮੀ ਜੀ ਕੋਈ ਨਹੀਂ ਕਹਿੰਦਾ, ਪ੍ਰਾਹੁਣੇ ਨੇ ਆਪ ਫੋਨ ਕਰਕੇ ਕਿਹਾ ਵੀ ਭਈ ਜਿੰਨੇ ਦਿਨ ਇਹਨੂੰ ਰੱਖਣ ਤੁਸੀਂ ਆਪਦੇ ਕੋਲ ਰੱਖ ਲਓ, ਠੀਕ ਹੈ, ਪਿੱਛੇ ਉਹਨਾਂ ਦੇ ਕੰਮ ਤਾਂ ਸਰਦਾ ਹੈ। ਸੁੱਖ ਨਾਲ ਚੰਗਾ ਪਰਿਵਾਰ, ਨੌਕਰ ਚਾਕਰ ਹੈਗੇ ਨੇ, ਸਰੀ ਜਾਂਦਾ ਵਧੀਆ ਉਹਨਾਂ ਦਾ।
ਲੈ ਫਿਰ
ਬਾਵੇ ਪੁੱਤ।
ਸਾਰੀ ਉਮਰ ਉਰੇ ਬੈਠੀ ਰਹੂਗੀ ਹੁਣ।
ਸਾਰੀ ਉਮਰ ਥੋੜੀ ਕਿਹਾ ਜੱਸੀ ਮੈਂ ਹੈ।
ਉਹ ਹੁਣ ਕੋਈ ਮੇਲੇ 'ਚ ਤਾਂ ਆਈ ਨਹੀਂ ਭੈਣ ਜੀ, ਤੁਹਾਨੂੰ ਵੀ ਪਤਾ ਹੀ ਆ, ਦੁੱਖ ਦੇ ਵਿੱਚ ਆਈ ਆ, ਬਾਗ ਜੂਗੀ।
ਹਾਂ।
ਉਹ ਦੱਸ ਕੀ ਤੁਹਾਡੇ ਪੈਰ ਲੱਤੜਦੀ ਆ ਭਾਈ? ਇਹਨਾਂ ਨੂੰ ਸਮਝਾਓ ਭਾਈ ਮਾੜਾ ਮੋਟਾ ਤੁਸੀਂ।
ਨਹੀਂ ਭਾਈ ਸਾਹਿਬ, ਮੈਂ ਐਂ ਕਹਿੰਦੀ ਆ ਭਾਈ ਸਾਹਿਬ ਵੀ ਪ੍ਰਾਹੁਣੇ ਨੇ ਤਾਂ ਚੱਲ ਕਹੇ ਤਾ ਹਨਾ ਵੀ ਰੱਖ ਲਓ 4 ਦਿਨ, ਅੱਜ ਕੱਲ ਸੱਸ ਸਹੁਰਾ ਨਹੀਂ ਜਰਦਾ ਵੀ ਉੱਥੇ ਹੀ ਬਹਿ ਗਈ ਜਾ ਕੇ ਮਾਂ ਕੀ ਮਰਜ਼ੀ।
ਸਾਰੇ ਬਹੁਤ ਚੰਗੇ ਨੇ।
ਸਾਰਾ ਪਰਿਵਾਰ ਹੀ ਵਧੀਆ ਹੈਗਾ, ਸਾਰਾ ਪਰਿਵਾਰ ਹੀ ਬਹੁਤ ਵਧੀਆ ਉਹਨਾਂ ਦਾ, ਇਹੋ ਜਿਹੀ ਗੱਲ ਨਹੀਂ ਕੋਈ।
ਚੱਲ ਭਾਈ।
ਨਾਲੇ ਸਾਡੀ ਕੁੜੀ ਸਿਆਣੀ ਆ ਮੰਮੀ ਜੀ, ਹੁਣ ਇਹਨਾਂ ਨਿਆਣੀਆਂ ਨੇ ਉਹੀ ਗੱਲ, ਇਹਨੂੰ ਕਿਸੇ ਕੰਮ ਧੰਦੇ ਦਾ ਨਹੀਂ ਪਤਾ ਹੈਗਾ।
ਫਿਰ ਤਾਂ
ਹੁਣ ਵੀ ਕੋਈ ਨਾ ਕੋਈ ਆਂਢੀ ਗੁਆਂਢੀ ਆ ਕੇ ਬਹਿ ਜਾਂਦਾ, ਇਹਨਾਂ ਨੂੰ ਤਾਂ ਐਵੇਂ ਨਹੀਂ ਪਤਾ ਹੈਗਾ ਵੀ ਪਾਣੀ ਤਾਂ ਨਹੀਂ ਫੜਾਉਣਾ ਕਿ ਨਹੀਂ ਫੜਾਉਣਾ, ਇਹ ਤਾਂ ਮੰਜੇ ਤੇ ਲੈ ਕੇ ਬਹਿ ਜਾਂਦੇ ਨੇ।
ਫੜਾਇਆ ਕਰੋ ਕੁੜੀਓ, ਜ਼ਿੰਮੇਵਾਰੀ ਸਮਝੋ।
ਫੜਾਉਣੀ ਹੁੰਨੀ ਆ ਮੰਮੀ।
ਹਾਂ।
ਮਰੀ ਜਾਂਦੇ ਨੇ।
ਨਾਲੇ ਭਾਈ ਉਹ ਜਿਹੜਾ ਲਕੋ ਛੁਪੋ ਕੇ ਗਈ ਆ ਨਾ ਉਹਦਾ ਸਮਾਨ ਸੱਪਾ, ਉਹ ਸਾਂਭ ਲਿਓ, ਕਿਤੇ ਕਿਸੇ ਦੇ ਹੱਥ ਲੱਗ ਜੇ।
ਹਾਂ, ਉਹ ਤਾਂ ਸਾਂਭ ਰੱਖਿਆ, ਕੋਈ ਨਾ।
ਹਾਂ, ਅੱਜ ਕੱਲ ਪਤਾ ਹੀ ਨਹੀਂ, ਅਗਲਾ ਹੱਥ ਮਾਰ ਜਾਂਦਾ।
ਕਿਹੜਾ ਮਾਰ ਜੂ ਘਰੇ ਹੱਥ ਕੋਈ? ਐਵੇਂ ਹੀ ਮਾਰ ਜੂਗਾ, ਐਵੇਂ ਹੀ ਬੈਠੇ ਆ ਅਸੀਂ ਸਾਰੇ।
ਮਾਤਾ ਸਿਆਣੇ
ਉਹੀ ਗੱਲਾਂ ਤੁਹਾਡੀਆਂ ਬਸ, ਤੁਸੀਂ ਕੰਮ ਕੀ ਆਏ ਹੋ, ਗੱਲਾਂ ਕਿਹੋ ਜੀਆਂ ਕਰਦੇ ਹੋ।
ਤੂੰ ਮਾਤਾ ਕਿਉਂ ਬੋਲੀ ਜਾਂਦੀ?
ਮੈਂ ਤਾਂ ਊਂ ਕਹਿੰਦੀ ਆ ਪੁੱਤ, ਮੈਂ ਕੀ ਬੋਲਣਾ ਹੈਗਾ।
ਹੁਣ ਸਾਰੇ ਸਿਆਣੇ ਨੇ ਇਹ।
ਸਤਿ ਸ੍ਰੀ ਅਕਾਲ ਜੀ।
ਹਾਂ ਜੀ ਬੇਟਾ, ਹਾਂ ਜੀ।
ਹਾਂ।
ਸਤਿ ਸ੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ। ਤੂੰ ਇੱਧਰ ਬਹਿ ਜਾ ਕੁੜੀਏ, ਤੇਰੇ ਚਾਚੇ ਨੂੰ ਬਹਿ ਜਾਣ ਦੇ ਇੱਥੇ।
ਚੱਲ।
ਆ ਪਈ ਹੈ ਸੀਟ।
ਕੋਈ ਨਾ, ਕੋਈ ਨਾ, ਬੈਠੀ।
ਨਹੀਂ, ਮੇਰੇ ਬਰੋਬਰ ਚ ਬੈਠਦਾ ਕਿ ਸੋਹਣਾ ਲੱਗਦਾ ਕੁੜਮਾ।
ਕੋਈ ਨਾ।
ਚੱਲ ਵਿਚਾਲੇ ਮੁੰਡਾ ਬੈਠਾ ਹੈ।
ਮੈਂ ਬੈਠਾ, ਮੰਮੀ ਜੀ ਬੈਠੇ।
ਨਹੀਂ, ਮੇਰੇ ਬਰੋਬਰ ਬੈਠਦਾ ਕੀ ਸੋਹਣਾ ਲੱਗਦਾਗਾ। ਤੂੰ ਛੱਡ ਦੇ ਆ ਸੀਟ ਜੀ।
ਕੋਈ ਨਾ ਜੀ, ਕੋਈ ਨਾ। ਜੱਸੀ, ਐਂ ਕਰ, ਤੁਸੀਂ ਮੰਮੀ ਹੋਰ ਨਾਲ ਕਰੋ ਗੱਲਾਂ ਬਾਤਾਂ, ਮੈਨੂੰ ਮਾੜਾ ਜਿਹਾ ਕੰਮ ਆ, ਮੈਂ ਇੱਕ ਦੋ ਕੰਮ ਚ ਨਿਬੜਿਆ। ਚੰਗਾ?
ਕਰਿਆ ਕਰਿਆ ਪੁੱਤ।
ਚੰਗਾ।
ਇੱਥੇ ਹੀ ਆ ਜੀ।
ਆ ਧਰ ਦਿਓ ਜਾਂਦੇ ਜਾਂਦੇ, ਲੈ।
ਚੰਗਾ।
ਐਂ ਕਰ, ਤੂੰ ਇੱਥੇ ਬਹਿ ਜਾ ਭਾਈ, ਮੈਂ ਇੱਧਰ ਬਹਿ ਜਾਣਾ।
ਇੱਥੇ ਹੀ ਬਹਿਨੀ ਆ ਚਾਚਾ, ਬਹਿ ਜਾ, ਬਹਿ ਜਾ ਤੂੰ।
ਮੇਰੀ ਗੱਲ ਸੁਣ।
ਹਾਂ।
ਪੇਟੀ ਜੀ ਫਰੋਲ ਲੈਂਦੀ, ਉਹਦੇ ਚ ਹੋਣਗੀਆਂ ਟੂਮਾਂ ਟਾਕੀਆਂ ਵਾਧੂ, ਪੁਰਾਣਾ ਸਿਉਣਾ।
ਓਹੋ, ਫਰੋਲ ਲਈ, ਫਰੋਲ ਲਈ ਅੱਜ।
ਚੁੱਪ ਕਰ।
ਦੋਨਾਂ ਨੇ ਫਰੋਲੀ ਅਸੀਂ ਨੇ।
ਦੀਂਹਦਾ ਭੈਣ ਜੀ, ਮੈਨੂੰ ਸੁਣੀ ਜਾਂਦਾ ਜਿਹੜਾ ਤੂੰ ਕਹਿਨੀ ਐ ਸਾਰਾ।
ਹਾਂ।
ਵਿੱਚੇ ਆ ਮੈਂ, ਅਸੀਂ ਫਰੋਲ ਲਈ, ਮੈਥੋਂ ਨਾ ਲੁਕੋ ਰੱਖ ਤੂੰ।
ਹੌਲੀ ਤਾਂ ਬੋਲ ਲੈ ਚਾਚਾ, ਜੇ ਕਿਸੇ ਨੇ ਸੁਣ ਗਿਆ ਫੇਰ।
ਅੱਛਾ, ਤੁਹਾਡੀ ਇੱਕੋ ਹੀ ਗੱਲ ਹੈ, ਇਹਨਾਂ ਦੀ ਇੱਕੋ ਹੀ ਗੱਲ ਹੈ ਫਿਰ ਤਾਂ।
ਹਾਂ ਹਾਂ।
ਤੇ ਮੈਂ ਕਹਿੰਦੀ ਸੀ, ਫਿਰ ਕੱਢ ਲਈਆਂ ਟੂਮਾਂ?
ਕਿੱਥੇ ਕੱਢ ਲਈਆਂ, ਮੇਰਾ ਤਾਂ ਬਥੇਰਾ ਜੀ ਕਰਦਾ ਸੀਗਾ ਵੀ ਕੱਢ ਲਾਂ ਟੂਮਾਂ।
ਤੇ ਫਿਰ?
ਚਾਚਾ ਕਹਿੰਦਾ ਹਲੇ ਕੱਢਣੀਆਂ ਨਹੀਂ ਹੈਗੀਆਂ। ਹੋਰ।
ਓਹੋ।
ਉਹ ਭੈਣ ਜੀ, ਰੌਲਾ ਪੈ ਜੂ, ਐ ਕੱਢ ਲੀਆਂ, ਸਾਡੇ ਨਾਂ ਲੱਗ ਜਾਣਗੀਆਂ ਕੱਲਿਆਂ ਦੇ, ਹੈਂ। ਹੁਣ ਇਹ ਤਾਂ ਸਾਰਿਆਂ ਦੇ ਸਾਹਮਣੇ ਧਰਾਂਗੇ, ਨਾ ਅਸੀਂ ਕੁੜੀ ਨੂੰ ਲਿਜਾਣ ਦੇਈਏ, ਨਾ ਕੱਲੇ ਨੂੰ ਸੁੱਖੇ ਨੂੰ ਰੱਖਣ ਦੇਈਏ।
ਫਿਰ ਉਹਨੂੰ ਵੀ, ਦੂਜੀ ਨੂੰ ਵੀ ਨਾਲ ਰਲਾ ਲਓ।
ਦੂਜੀ ਕਿਹੜੀ?
ਨਾਲੇ ਹੈ ਪ੍ਰੀਤ, ਨਾਲੇ ਹੈ ਮੇਰੇ।
ਉਹ ਤਾਂ ਸਭ ਦਾ ਹੱਕ ਹੈ, ਸਭ ਦੀਆਂ ਸਾਂਝੀਆਂ ਨੇ ਉਹ।
ਹਾਂ ਹਾਂ ਹਾਂ।
ਸਾਰਿਆਂ ਦੇ ਸਾਂਝੀਆਂ ਨੇ, ਸਭ ਨੂੰ ਅੱਧ ਅੱਧ ਮਿਲੂਗਾ।
ਮੈਂ ਤਾਂ ਤਾਂ ਨਾਲ ਲੱਗਿਆ, ਕੱਲੀ ਕੁੜੀ ਲਿਜਾਣ ਨੂੰ ਫਿਰਦੀ ਸੀ ਸਾਰਾ ਕੁਝ।
ਨਾ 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 ਨਾ, ਕੁੜੀ ਨੂੰ ਤਾਂ ਇੱਕ ਕੌਡੀ ਵੀ ਨਾ ਦਿਓ।
ਤਾਂ ਹੀ ਤਾਂ ਉਰੇ ਬੈਠੀ ਹੈ ਮਾਂ, ਉਹ ਜਾਂਦੀ ਨਹੀਂ ਹੈਗੀ ਸਹੁਰੇ।
ਅੱਛਾ।
ਹਾਂ, ਪੇਟੀ ਦੀ ਮਾਰੀ ਬੈਠੀ ਹੈ।
ਮੈਂ ਮਰ ਜਾਂ।
ਕਾਹਨੂੰ ਕਿਸੇ ਨੂੰ ਮਾਵਾਂ ਦਾ, ਸਭ ਨੂੰ ਆਪੋ ਆਪਦਾ ਹੈ, ਹੈਂ, ਮਾਂ ਦੀ ਮਾਰੀ ਥੋੜੀ ਬੈਠੀ ਆ ਉਹ।
ਨਹੀਂ, ਲਾਲਚ ਦੀ ਪੱਟੀ ਹੋਈ।
ਹੋਰ ਮਾਂ ਦਾ ਦੁੱਖ ਥੋੜੀ ਹੈ, ਪੇਟੀ ਦਾ ਹੈ ਵੀ ਪੇਟੀ ਜਦੋਂ ਨਿਕਲੂਗਾ ਸਮਾਨ ਲੈ ਕੇ ਜਾਊਂਗੀ ਫਿਰ।
ਭਾਈ ਸਾਹਿਬ, ਮੈਂ ਤੁਹਾਨੂੰ ਦੱਸਾਂ, ਲਾਲਚ ਪੈਦਾ ਹੋ ਗਏ, ਇਨਸਾਨ ਦੀ ਕਦਰ ਨਹੀਂ ਹੈਗੀ ਵੀ ਤੇਰੀ ਮਾਂ ਮਰੀ ਆ, ਤੂੰ ਟੂਮਾਂ ਤੋਂ ਕੀ ਕਰਾਉਣਾ ਹੈ? ਇਹਨਾਂ ਦੇ ਕੰਮ ਆ ਜਾਣਗੀਆਂ।
ਆਹੋ।
ਉਹੀ ਤਾਂ ਗੱਲ ਹੈ।
ਕਿੰਨਾ ਕੁ ਸੋਨਾ?
ਖਾਸਾ ਹੈ।
ਕਿੰਨਾ ਕੁ ਫਿਰ ਵੀ?
ਗਹਿਣੇ ਨੇ।
ਚੱਲ ਮਾਤਾ, ਬੱਸ ਕਰ ਤੂੰ, ਕੋਈ ਹੋਰ ਗੱਲ ਕਰ ਲਾ। ਆਈ ਕਿਹੜੀਆਂ ਗੱਲਾਂ ਕਿਹੜੀਆਂ ਕਰੀ ਜਾਂਦੀਆਂ?
ਕੋਈ ਨਾ ਪੁੱਤ।
ਚੰਗਾ ਲੱਗਦਾ ਹੁੰਦਾ ਐਵੇਂ?
ਮੈਂ ਤਾਂ ਪੁੱਛ, ਇਹ ਤਾਂ ਬਰਖਲਾਫ ਹੈਗਾ। ਹੋਰ ਇਹ ਤਾਂ ਕਹਿੰਦਾ ਕੀ ਲੈਣਾ?
ਵੀਰੇ ਦਾ ਗੱਲ ਨਾ ਕਰਿਆ ਕਰ।
ਐਵੇਂ ਚੰਗਾ ਨੀ ਲੱਗਦਾ।
ਹਾਂ ਚੱਲ ਕੋਈ ਨੀ। ਓਹੋ, ਕਿੰਨਾ ਕੁ ਸੋਹਣਾ।
ਖਾਸਾ ਹੈ, ਤੈਨੂੰ ਦੱਸੀ ਤਾਂ ਜਾਨੀ ਆ ਮਾਂ ਵੀ ਖਾਸਾ ਗਾ, ਸਾਰਿਆਂ ਨੂੰ ਆ ਜਾਊਗਾ ਥੋੜਾ ਥੋੜਾ ਐ ਤਾਂ।
ਇੱਕ ਤਾਂ ਇੱਕ ਤਾਂ ਹਾਰ ਹੈ ਕਿ ਨਹੀਂ ਜੱਸੀ?
ਨਹੀਂ ਫੇਰ ਵੀ। ਹਾਰ।
ਹੋਰ ਆ।
ਟੌਪਸ ਨੇ, ਏਡੇ ਏਡੇ ਤਾਂ ਟੌਪਸ ਨੇ।
ਅੱਛਾ। ਨਹੀਂ, ਹਾਰ ਤਾਂ ਕੱਲੇ ਹੀ ਬਾਹਲਾ ਮਹਿੰਗਾ।
ਦੋ ਦੋ ਮੇਰੇ ਖਿਆਲ ਚੂੜੀਆਂ ਦੀ ਦੋ।
ਤੂੰ ਤਾਂ ਹਾਰ ਰੱਖ ਦੇ।
2-3 ਤੋਲੇ ਤਾਂ ਹੋਣਗੇ ਹੀ।
ਦੋ ਚੂੜੀ ਪਰ ਐ ਹੱਥ ਨੂੰ ਪਤਾ ਲਾਉਂਦਾ ਜੀ।
ਭਾਈ ਸਾਹਿਬ, ਜਿਹੜਾ ਹਾਰ ਹੈ ਉਹ ਤਾਂ ਮੇਰੀ ਕੁੜੀ ਨੂੰ ਦੇ ਦਿਓ, ਸੱਚੀ ਗੱਲ ਹੈ।
ਮਾਤਾ, ਆਪਣੇ ਹੈ ਨਹੀਂ ਕੁਛ, ਦੱਸ ਕੁੜੀ ਨੂੰ ਦੇਣ ਤੂੰ।
ਨਹੀਂ ਪੁੱਤ, ਆਪਣੇ ਤਾਂ ਹੈਗਾ, ਇੱਥੋਂ ਦੀ ਗੱਲ ਕਰਦੀ ਐ।
ਤੂੰ ਰੇਖ ਜਾ ਕੇ ਨਹੀਂ ਦਿਖਾਉਣ ਲੱਗ ਜਾਂਦੀ ਆ।
ਉਹ ਤਾਂ ਫਿਰ ਪਤਾ ਲੱਗ ਜੂਗਾ, ਚਲੋ ਜਿਹੜਾ ਹਿੱਸਾ ਆਊਗਾ ਕੁਛ ਤਾਂ ਆਊਗਾ ਹੀ ਮੈਨੂੰ ਵੀ। ਦੋ ਚੂੜੀਆਂ ਆ ਜਾਣ, ਉਹੀ ਵਾਧੂ ਨੇ ਮੇਰੇ ਕੋਲ ਤਾਂ।
ਉਹ ਕੁਛ ਦਿਨ ਲੰਘ ਜਾਣ ਦੋ ਹਲੇ, ਸੋਨੇ ਖੁਣੀ ਗਾ ਪਾ ਲਿਆ।
ਕਾਹਨੂੰ ਬਈ, ਆ ਕੁੜੀ ਜੀ ਬੈਠੀ ਔਰ ਜਾਣ ਦਾ ਨਾਮ ਹੀ ਲੈਂਦੀ ਹੈਗੀ। 100 ਵਾਰੀ ਜ਼ੋਰ ਲਾ ਲੈ ਵੀ ਤੂੰ ਵਗ ਜਾ ਵਗ ਜਾ, ਹੈ ਜਾਂਦੀ ਨਹੀਂ ਹੈਗੀ ਆਪਦੇ ਘਰੇ।
ਉਹ ਬਾਗ ਜੂਗੀ, ਉਹਦਾ ਘਰ ਆ, ਫਿਰ ਕੀ ਹੁੰਦਾ ਰਸ?
ਘਰ ਹੁਣ ਜਦੋਂ ਵਿਆਹ ਤੀ ਵਰਤੀ ਹੈ, ਮੈਂ ਜਾਨੀ ਆ ਵੀਰੇ ਤੁਹਾਡੇ ਕੋਲੇ ਉੱਥੇ ਇੰਨਾ।
ਉਹ ਚਾਉ ਨਹੀਂ ਬੈਠੀ ਦੱਸੀ, ਉਹ ਆ ਪਹਿਲਾਂ ਮਾਤਾ ਬੋਲੀ ਗਈ ਆ ਇੱਕ ਨੀ।
ਚਾਉ ਨੂੰ ਹੀ ਬੈਠੀ ਉਹ ਪੇਟੀ ਦੀ ਮਾਰੀ ਬੈਠੀ, ਉਹਨੂੰ ਪਤਾ ਹੈ ਪੇਟੀ 'ਚ ਗਹਿਣੇ ਪਏ ਨੇਗੇ।
ਚਲ ਉਹਦੀ ਮਾਂ ਦੀ ਫਿਰ ਬੈਠਣਾ ਹੀ ਉਹਨੇ।
ਲੈ ਹੁਣ ਸਾਰੀ ਉਮਰ ਬੈਠੀ ਰਹੂਗੀ ਦੇਖ।
ਇਹ ਤਾਂ ਭਾਈ, ਇਹ ਤਾਂ ਇਹਨਾਂ ਦੀ ਮੇਰ ਕਰਦਾਗਾ, ਇਹ ਨਹੀਂ ਕਰਦਾ ਮੇਰ।
ਮੈਨੂੰ ਪਤਾ ਵੀਰੇ ਦਾ ਤਾਂ।
ਉਹ ਆਏ ਆ ਭਾਈ। ਇਹ ਪੜਿਆ ਲਿਖਿਆ ਦਿਮਾਗ ਹੈ ਨਾ ਕਾਕਿਆਂ ਦਾ, ਪੜ੍ਹਿਆ ਲਿਖਿਆ ਦਿਮਾਗ ਆ, ਉਸ ਹਿਸਾਬ ਨਾਲ ਸੋਚਦਾ ਮੁੰਡਾ।
ਇਹ ਸੱਚਾਈ ਤੇ ਚੱਲਦਾ ਹੈ, ਇਹ ਸੱਚਾਈ ਤੇ ਚੱਲਦਾ ਮੇਰਾ ਪੁੱਤ, ਹਾਂ। ਹਾਂ।
ਖਰੇ ਆਪਦੀ ਜਗ੍ਹਾ ਸਹੀ ਹੈ ਜੀ।
ਇਹ ਮੇਰਾ ਪੁੱਤ ਇਹੋ ਜਿਹੀ ਗੱਲਾਂ 'ਚ ਨਹੀਂ।
ਪਤਾ ਹੈ ਕੀ ਬੇਟਾ, ਪਤਾ ਹੈ ਕੀ ਗੱਲ ਹੈ, ਆਏ ਆ ਵੀ ਮੁੰਡਿਆਂ ਦਾ ਵੀ ਹੱਕ ਹੈ ਨਾ, ਉਹ ਵੀ ਤਾਂ ਹੁਣ ਘਰ ਬੰਨਣਾ ਹੈਗਾ।
ਚਾਚਾ, ਮੈਂ ਵੀ ਬਥੇਰੀ
ਵਧੀਆ ਘਰੇ ਵਿਆਹਤੀ ਅਸੀਂ ਨੇ, ਚੰਗਾ ਸਮਾਨ ਦੇਤਾ ਲਾ ਲੈ, ਕੋਈ ਕਸਰ ਨਹੀਂ ਛੱਡੀ ਜੀ ਅਸੀਂ ਨੇ।
ਜੇ ਤਾਂ ਉਹਦੇ ਘਰੇ ਕੁਛ ਹੋਵੇ ਨਾ ਫਿਰ ਤਾਂ ਕਹੀਏ।
ਉਹੀ ਤਾਂ ਗੱਲ ਹੈ, ਹੁਣ ਸਾਰਾ ਐ ਕਹਿੰਦੀ ਹੈ ਵੀ ਸਾਰਾ ਸੰਦੂਕ ਚੱਕ ਕੇ ਲੈ ਜਾ।
ਕਹਦੇ ਭਾਈ, ਜੇ ਤਾਂ ਤੂੰ ਇਹ ਲਿਜਾਣਾ ਸਾਰਾ ਕੁਛ, ਫੇਰ ਤਾਂ ਅਸੀਂ ਨਾ ਆਈਏ ਨਾ ਤੈਨੂੰ ਵੜਨ ਦੇਗੇ, ਨਾ ਤੇਰੇ ਕੱਲ ਨੂੰ ਬੱਚੇ ਹੋਣਗੇ, ਨਾਨਕ ਛੱਕਾ ਹੋਰ ਭਰ ਗਈ। ਜੇ ਤੂੰ ਇੱਥੇ ਵੰਡ ਕੇ ਦੇਵੇਂਗੀ ਫੇਰ ਅਸੀਂ ਆਵਾਂਗੇ।
ਹਾਂ, ਫਿਰ ਆਵਾਂਗੇ ਵੀ ਜਾਵਾਂਗੇ ਵੀ ਦੇਖ।
ਇਹ ਤਾਂ ਹੱਕ ਮੰਨਦਾ ਪੁੱਤ।
ਆਹੋ।
ਕੋਈ
ਟੰਗ ਕੋਈ ਚੱਜ ਦੀ ਗੱਲ ਸਿਖਾ, ਠੀਕ ਹੈ ਇਹਨੂੰ ਹੁਣ ਲੱਗ ਗਈ ਹੱਕ ਦੱਸਣਾ ਤੇ ਉਹਨੂੰ ਆਦਾ ਰਲ ਮਿਲ ਕੇ ਰਹੋ, ਉਹਨੂੰ ਹੋਰ ਪੜ੍ਹਤੀ ਪੜਾਈ ਜਾਂਦੀ ਆ।
ਚੱਲ ਕੋਈ ਨਾ ਵੀਰੇ। ਵੀਰੇ, ਗੱਲ ਤਾਂ ਇਹ ਚੱਲ ਰਹੀ ਹੈ ਹੁਣ ਵੀ ਹੱਕ ਤਾਂ ਦੇਖ ਸਾਡਾ ਹੀ ਬਣਦਾ ਹੈ।
ਉਹ
ਕੁੜੀ ਦਾ ਨਾਲ ਤਾਂ ਵਰਤੇਵਾ ਹੁੰਦਾ, ਚੱਲ ਵਰਤੀ ਜਾਵਾਂਗੇ ਭਾਈ, ਉਹਦਾ ਤਾਂ ਕੋਈ ਹੱਕ ਨਹੀਂ ਬਣਦਾ ਹੈਗਾ ਟੂਮਾਂ ਤੇ ਦੇਖ।
ਚੁੱਪ ਕਰ, ਇਹਨੂੰ ਪਰਾਂ ਵਗ ਜਾਂਦੇ, ਫਿਰ ਕਰਦੇ ਹਾਂ ਗੱਲ। ਇਹ ਕਿੱਥੇ ਪੱਟੀ ਬੰਨਣ ਦਿੰਦਾ, ਤੈਨੂੰ ਪਤਾ ਤਾਂ ਹੈਗਾ।
ਚੰਗਾ, ਚੁੱਪ ਕਰ।
ਜੀਰੀ ਜੱਪਾ ਦਾ ਲਾ ਲਿਆ ਉਹ ਬੇਟਾ?
ਹਾਂ, ਲਾ ਲਿਆ, 2 ਕਿੱਲੇ ਰਹਿ ਗਏ ਬਸ।
ਅੱਛਾ।
ਹੋਰ।
ਹਰੇ ਚਾਰੇ ਵਾਲਾ ਰਹਿੰਦਾ ਹੋਊ।
ਹਾਂ, ਉਹੀ ਰਹਿੰਦਾ ਬਸ ਹਰੇ ਚਾਰੇ ਵਾਲਾ।
ਹਾਂ।
ਹਾਂ।
ਉਹ ਪਤਾ ਨਹੀਂ ਪ੍ਰੀਤ ਨੇ ਚਾਹ ਬਣਾਤੀ ਕਿ ਨਾ, ਬਿਮਾਰ ਜੀ ਹੋਈ ਪਈ ਸੀ ਉਹ ਵੀ ਅੱਜ।
ਦੇਖ ਲੈ ਫਿਰ ਤੂੰ।
ਸੋਨ ਮੂਨ ਤਾਂ ਆ ਗਈਆਂ ਤੁਹਾਡੇ ਕਨੀ?
ਚੱਲ ਮੈਂ ਦੇਖ ਕੇ
ਜਾ।
ਹੈਂ?
ਸੋਨ ਮੂਨ ਤਾਂ ਆ ਗਈਆਂ, ਮੈਂ ਕਹਿੰਦਾ ਤੁਹਾਡੇ ਕਨੀ, ਸਾਡੇ ਤਾਂ ਪਹੁੰਚੀਆਂ ਨਹੀਂ ਹਜੇ।
ਭੈਣੇ, ਕੀ ਕਹੀ ਜਾਂਦੇ ਨੇ ਇਹ ਸੌਣ ਊਣਾ ਕੀ, ਮੈਨੂੰ ਤਾਂ ਸਮਝ ਨਹੀਂ ਲੱਗੀ ਕੋਈ।
ਉਹ ਵੀਰੇ, ਇਹ ਮਾਨਸੂਨ ਪਾਉਣਾ ਉਹਨੂੰ ਕਹਿੰਦੇ ਨੇ, ਇਹ ਪੁੱਠਾ ਬੋਲੀ ਜਾਂਦੇ ਨੇ, ਸਮਝ ਨਹੀਂ ਆਉਂਦੀ ਹੈਗੀ ਇਹਨਾਂ ਦੀ।
ਅੱਛਾ ਅੱਛਾ, ਠੀਕ ਆ, ਹੁਣ ਸਮਝਿਆ ਮੈਂ।
ਹਾਂ, ਉਹੀ ਬੱਦਲਾਂ ਨੂੰ ਕਹਿਣਾ ਭਾਈ, ਜਿਹੜੇ ਇਧਰੋਂ ਨਹੀਂ ਆਉਂਦੇ ਪਹਾੜਾਂ ਚੋਂ।
ਹਾਂ ਜੀ ਹਾਂ, ਸਮਝ ਗਿਆ।
ਤੁਹਾਡਾ ਪਿੰਡ ਇੱਧਰ ਆ ਗਿਆ ਨਾ ਮੂਰੇ, ਪਹਿਲਾਂ ਤੁਹਾਡੇ ਆਉਂਦੇ ਨੇ ਭਾਈ, ਫਿਰ ਹੌਲੀ ਹੌਲੀ ਸਾਡੇ ਪਹੁੰਚਦੇ ਨੇ।
ਸਮਝ ਗਈ ਗੱਲ ਤੁਹਾਡੀ ਮੈਂ, ਹਾਂ।
ਹਾਂ, ਆਈ ਕਹਿੰਦੇ ਮੈਂ ਪੈ ਗਿਆ ਹੋ ਤੁਹਾਡੇ ਤਾਂ।
ਇੱਕ ਦੋ ਕੁ ਮੀਂਹ ਪੈ ਗਿਆ ਆਪਣੇ।
ਅੱਛਾ।
ਹਾਂ।
ਨਾ, ਆਪਣੇ ਦਾ ਖਰਾ ਚਾਦਰ ਪਿਉਂ ਜੀ ਹੈ ਭਾਈ, ਜਿਆਦੇ ਨਹੀਂ ਹੈਗਾ।
ਹੂੰ ਹੂੰ।
ਤੇ ਚਾਹ ਪਾਣੀ ਦਿਓ ਭਈ ਹੈ।
ਚਾਹ ਪਾਣੀ ਪੁੱਛਦੀ ਆਂਗੀ, ਉਹ ਪ੍ਰੀਤ ਨੇ ਧਰੀ ਸੀ ਚਾਹ।
ਹਾਂ।
ਮੈਂ ਲਿਆਉਣੀ ਆਂਗੀ, ਚੱਲ ਚਾਹ, ਤੁਸੀਂ ਕਰ ਲਓ ਗੱਲਾਂ ਇੰਨੇ।
ਮੈਂ ਮਾਰਾਂ ਗੇੜਾ ਇੱਧਰ ਪਸ਼ੂਆਂ ਕਨੀ।
ਮਾਰਿਆ।
ਸਿੱਧਾ ਜੀ ਬੋਲਦਾ ਹੈ ਨਾ, ਸਿੱਧਾ ਜੀ ਬੋਲਦਾ ਇਹ, ਮੈਨੂੰ ਤਾਂ ਸਮਝ ਨਹੀਂ ਲੱਗੀ ਦੀ।
ਇਹ ਤਾਂ ਸਾਡਾ ਚਾਚਾ ਗਾ, ਤੈਨੂੰ ਪਤਾ ਤਾਂ ਹੈਗਾ, ਐਂ ਬੋਲਦਾ ਵੀਰੇ।
ਫਿਰ ਹੋਰ ਬੋਲਣਾ ਚਾਹੀਦਾ।
ਹੂੰ, ਫੇਰ ਕੀ ਹੋ ਗਿਆ, ਵਧੀਆ ਹੈ। ਮੇਰੇ ਪੱਖ ਨੂੰ ਤਾਂ ਮਾਂ ਬਹੁਤ ਚੰਗਾ ਏ।
ਪੱਖ ਨੂੰ ਚੰਗਾ?
ਲਾਹੌਰ ਹੁਣ ਇਸ ਦਿਨ ਤਾਂ ਪੇਟੀ ਖੁਲਾਈ ਹੈਗੀ ਚਾਬੀ ਲੈ ਕੇ ਡੈਡੀ ਤੋਂ।
ਫਿਰ ਤਾਂ ਵਧੀਆ ਹੋ ਗਿਆ।
ਕੁੜੀ ਜੀ ਦਿੰਦੀ ਨਹੀਂ ਸੀ ਚਾਬੀ, ਪਹਿਲਾਂ ਵੀ ਇੱਕ ਦਿਨ ਮੰਗੀ ਸੀ ਪ੍ਰੀਤ ਤੇ ਮੈਂ।
ਹੁਣ ਚਾਬੀ ਕਿਹਦੇ ਕੋਲੇ?
ਹੁਣ ਤਾਂ ਫੜਾਤੀ ਅਸੀਂ ਨੇ ਡੈਡੀ ਨੂੰ ਵਾਪਸ।
ਓਹੋ ਪੁੱਤ, ਮੈਂ ਤਾਂ ਪੁੱਛਦੀ
ਇਹ ਤਾਂ ਗੱਲ ਕਰਦੇ ਆਂ
ਇਹ ਵੀ ਸਿਆਣੀ ਆ, ਠੀਕ ਆ, ਇਹਨੂੰ ਪਤਾ ਆ।
ਗੱਲਾਂ ਵੀ ਨਹੀਂ ਕਰਨ ਦਿੰਦਾ ਵੀਰਾ ਤਾਂ। ਚੱਲ ਮੈਂ ਚਾਹ ਲਿਆਉਣੀ ਹੈਗੀ ਮਾਂ। ਫਿਰ ਐਂ ਕਰੀ, ਤੂੰ ਇੱਕ ਦਿਨ ਫੇਰ ਆਈ ਆ ਵਿਹਲੇ ਟਾਈਮ 'ਚ।
ਚੰਗਾ।
ਹਾਂ, ਕੱਲੀ ਆ ਜੀ, ਨਾਲੇ ਵੀਰੇ ਨੂੰ ਨਾ ਲਿਆਈ, ਇਹ ਤਾਂ ਗੱਲਾਂ ਨਹੀਂ ਕਰਨ ਦਿੰਦਾ ਹੈਗਾ।
ਕੱਲੀ ਆਉਂਗੀ ਹੁਣ।
ਮਾਤਾ, ਮੇਰੀ ਗੱਲ ਸੁਣ, ਠੀਕ ਆ? ਮੈਂ ਕੱਦਾ ਦੇਖ ਰਿਹਾ, ਤੂੰ ਪਹਿਲਾਂ ਉਹ ਬੈਠੀ ਦੀ ਕੁੜੀ ਉਦੋਂ ਬੋਲੇਂਗੀ ਆ, ਠੀਕ ਆ? ਤੂੰ ਤੇਰੇ ਘਰ ਦੇ ਬੈਠੇ ਨੇ, ਚੁੱਪ ਕਰਕੇ ਬਹਿ ਜਾ ਤੂੰ, ਠੀਕ ਆ? ਐ ਫਰਕ ਪੈ ਜਾਣਾ ਹੁੰਦਾ ਘਰਾਂ 'ਚ।
ਕੁੜੀ ਨੂੰ ਮੈਂ ਕੀ ਬੋਲੀ ਆ? ਮੈਂ ਤਾਂ ਊਂ ਪੁੱਛਿਆ ਸੀ।
ਉਹਨੂੰ ਕਹੀ ਨਹੀਂ ਆਏ ਨਹੀਂ। ਆਹੋ, ਉਹ ਵਗ ਜੂ ਕੁੜੀ ਉਹ, ਤੈਂ ਦੱਸ ਕੀ ਲੈਣਾ ਉਹਦੇ ਘਰ ਤੋਂ? ਸਿਆਣੀ, ਇਹਨੂੰ ਪਤਾ ਹੀ ਆ ਸਾਰਾ ਹੁਣ ਕਿ ਜਾਂਦੀ ਨਹੀਂ, ਆਏ ਨਹੀਂ। ਜੇ ਉੱਥੇ ਗਈ, ਆਪਾਂ ਇਹਨੂੰ ਇੱਕਣ ਭੇਜ ਦਾਂਗੇ? ਉਹਦਾ ਘਰ ਆ, ਬੈਠੀ ਆ, ਕੋਈ ਗੱਲ ਫਿਰ ਕਿਉਂ ਨਾ ਵਗ ਜੂਗੀ।
ਵੇ ਚੱਲ ਚੰਗਾ ਪੁੱਤ, ਨਹੀਂ ਬੋਲਦੀ।
ਕੋਈ ਕੋਈ ਉਹਨੇ ਸਿਆਣੀ ਗੱਲ ਸਮਝਾਏ, ਠੀਕ ਆ ਤੂੰ?
ਚੰਗਾ।
ਜੇ ਹੁਣ ਬੋਲਿਆ ਦੇਖ ਲਈ, ਤੈਨੂੰ ਦੱਸਤਾ ਮੈਂ।
ਨਹੀਂ ਬੋਲਦੀ।
ਹਾਂ।
ਕੋਈ ਨੀ।
ਮੈਨੂੰ ਨਹੀਂ ਪਸੰਦ ਇਹ ਗੱਲਾਂ ਜੀਆਂ।
ਨਹੀਂ ਨਹੀਂ ਪੁੱਤ, ਨਹੀਂ ਬੋਲਦੀ, ਸਿਆਣੀ ਗੱਲ ਕਰ।